ਸੰਗਰੂਰ ਦੀ ਸੀਟ ਦੇ ਉੱਪਰ ਕਿਹੜੀ ਪਾਰਟੀ ਜਿੱਤਦੀ ਨਜ਼ਰ ਆ ਰਹੀ ਹੈ?
ਖੈਰੇ ਦੀ ਚਾਂਸ ਵੱਧ ਨੇ।
ਤੇ ਅਕਾਲੀ ਦਲ ਜਿੱਤੂਗਾ, ਸੌ ਪਰਸੈਂਟ ਜਿੱਤੂਗਾ।
ਹਾਲ ਤਾਂ ਡਬਲ ਡੋਕੇ 'ਚ ਖਾ ਰਹੇ ਨੇ, ਪਰ ਮਾਨ ਦੀ ਚੜ੍ਹਾਈ ਲੱਗ ਰਹੀ ਹੈ ਸਾਨੂੰ।
ਤਾਂ ਉਮੀਦ ਹੈ ਦੀ ਹੈ ਜੀ, ਆਪਣਾ Aam Aadmi Party ਦਾ ਲੱਗਦੀ।
ਸਾਰੀਆਂ ਪਾਰਟੀਆਂ ਆਪਣਾ ਆਪਣਾ ਜ਼ੋਰ ਲਾ ਰਹੀਆਂ ਨੇ, ਆਪਾਂ ਕੁਝ ਕਲੀਅਰ ਨਹੀਂ ਕਹਿ ਸਕਦੇ।
ਖੰਨਾ ਸਾਹਿਬ ਦੇ ਆਉਣ ਨਾਲ ਟੱਕਰ ਹੁਣ ਬਰਾਬਰ ਦੀ ਹੋਊਗੀ।
ਕਾਂਗਰਸ ਦਾ ਜ਼ਿਆਦਾ ਦੌਰ ਹੈ ਜੀ।
ਮਾਤਾ ਜੀ, ਕੌਣ ਜਿੱਤੂ ਇਸ ਵਾਰ, ਕੀ ਲੱਗ ਰਿਹਾ ਹੈਗਾ?
ਅਸੀਂ ਤਾਂ ਝਾੜੂ ਪਾਵਾਂਗੇ ਭਾਈ, ਉਹਦੇ ਝਾੜੂ ਵਾਲੇ ਆ।
ਨੋਟਾਂ ਵੱਲ ਜਾਵਾਂਗੇ ਵੀਰੇ ਐਤਕੀ ਤਾਂ।
ਮਾਨ ਸਰਕਾਰ ਨੂੰ ਦੇਖੀਏ, ਦੋ ਸਾਲ ਦੇ ਕੰਮਾਂ ਨੂੰ ਕਿਵੇਂ ਦੇਖ ਰਹੇ ਹੋਗੇ?
ਕੰਮ ਤਾਂ ਵੀਰੇ ਹੋਏ ਨਹੀਂ ਕੋਈ, ਭਵਾਨੀਗੜ੍ਹ 'ਚ ਵੀ ਕੋਈ ਕੰਮ ਉਹਨਾਂ ਨੇ ਕਰਵਾਇਆ ਨਹੀਂ ਹੈਗਾ।
ਝਾੜੂ ਤੇ ਉਮੀਦ ਸੀ, ਇੰਨੇ ਵੀ ਨਹੀਂ ਕੁਝ ਵਧੀਆ ਕਰਿਆ।
ਪੰਦਰਾਂ ਮਿੰਟ ਬਾਰਿਸ਼ ਹੋ ਗਈ, ਇੱਥੇ ਪਾਣੀ ਪਾਣੀ ਹੋ ਜਾਏਗਾ, ਤੁਸੀਂ ਤੈਰ ਕੇ ਜਾਓਗੇ ਇੱਥੋਂ ਜੀ।
ਸਰਕਾਰ ਨੇ ਕੀ ਕੁਝ ਨਹੀਂ ਕਰਿਆ ਦੋ ਸਾਲਾਂ ਦੇ ਵਿੱਚ ਨਾ।
Bhagwant Maan ਜੀ ਕਹਿੰਦੇ ਨੇ ਅਸੀਂ ਮੁੱਦਿਆਂ ਦੇ ਆਧਾਰ ਤੇ।
ਜੋ ਕੁਝ ਮਰਜ਼ੀ ਕਹੀਏ ਨਾ, ਕਹਿਣ ਨੂੰ ਤਾਂ ਅਸੀਂ ਬਥੇਰਾ ਕੁਝ ਕਹੀ ਜਾਵਾਂਗੇ, ਜੇ ਕਰਾਂਗੇ ਕੁਝ ਤਾਂ ਹੀ ਬਣੂਗਾ।
ਝਾੜੂ ਤੋਂ ਨਿਰਾਸ਼ ਹੋ, ਫਿਰ ਕੀ ਲੱਗ ਰਿਹਾ ਵੋਟਾਂ ਕਿਹਨੂੰ ਪੈਣੀਆਂ ਇਸ ਵਾਰ?
ਇਸ ਵਾਰ ਤਾਂ ਐ ਹੋ ਰਿਹਾ ਵੋਟਾਂ ਪਾਈ ਵੀ ਨਾ।
ਦੋ ਸਾਲ ਦੀ ਸਰਕਾਰ ਦੇ ਕੰਮਾਂ ਦੀ, ਉਹਨਾਂ ਤੋਂ ਕਿੰਨੇ ਕੁ ਸੰਤੁਸ਼ਟ ਹੋ?
ਕੋਈ ਸੰਤੁਸ਼ਟ ਨਹੀਂ, ਭਵਾਨੀਗੜ੍ਹ ਦੇ ਵਿੱਚ ਇੱਕ ਵੀ ਕੰਮ ਗਿਣਾ ਦਿਓ।
ਜਿਹੜਾ ਸੰਗਰੂਰ ਦੀ ਸੀਟ ਹੈ, ਇਹ ਜਾਊਗੀ ਤਾਂ ਆਪ ਨੂੰ, ਪਰ ਅਸੀਂ ਵੋਟ ਬੀਜੇਪੀ ਨੂੰ ਪਾਵਾਂਗੇ।
ਹਲਕਾ ਸੰਗਰੂਰ ਦੇ ਸ਼ਹਿਰ ਭਵਾਨੀਗੜ੍ਹ ਦੇ ਵਿੱਚ ਆ ਤੇ ਇੱਥੋਂ ਦੇ ਲੋਕਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਹਵਾ ਕਿਹਦੀ ਬਣੀ ਵੀ ਹੈ, ਕਿਹੜਾ ਉਮੀਦਵਾਰ ਜਿੱਦਾਂ ਨਜ਼ਰ ਆ ਰਿਹਾ। ਇੱਧਰ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਕਿਵੇਂ ਲੱਗ ਰਿਹਾ ਫਿਰ ਇਸ ਵਾਰ ਸੰਗਰੂਰ ਤੋਂ ਕੌਣ ਜਿੱਦਾਂ ਨਜ਼ਰ ਆ ਰਿਹਾ ਹੈ?
ਬਈ ਦੇਖੋ, ਹਾਲ ਤਾਂ ਡਬਲ ਡੋਕੇ 'ਚ ਖਾ ਰਹੇ ਨੇ, ਪਰ ਮਾਨ ਦੀ ਚੜ੍ਹਾਈ ਲੱਗ ਰਹੀ ਹੈ ਸਾਨੂੰ।
ਸਿਮਰਨਜੀਤ ਮਾਨ ਫਿਰ ਤੋਂ ਦੁਬਾਰਾ ਜਿੱਤਦੇ ਨਜ਼ਰ ਆ ਰਹੇ ਨੇ?
ਹਾਂਜੀ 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 ਹਾਂਜੀ।
ਤੇ ਜੇਕਰ ਸਰਕਾਰ ਦੀ ਗੱਲ ਕਰੀਏ, ਸਰ ਥੋੜਾ ਸਾਈਡ ਤੋਂ ਜਾਓ, ਆਪਾਂ ਜੇ ਸਰਕਾਰ ਦੀ ਗੱਲ ਕਰੀਏ, Bhagwant Maan ਕਹਿ ਰਿਹਾ ਵੀ ਦੋ ਸਾਲ ਦੇ ਅਸੀਂ ਕੰਮ ਕੀਤੇ ਨੇ, ਉਹਦੇ ਆਧਾਰ ਤੇ ਵੋਟਾਂ ਮੰਗਾਂਗੇ। ਲੋਕ ਖੁਸ਼ ਨੇ ਕੰਮਾਂ ਤੋਂ?
ਤੇ ਖੈਰ ਉਹਨਾਂ ਦੇ ਕੰਮਾਂ ਤੋਂ ਬਹੁਤ ਖੁਸ਼ ਨੇ, ਪਰ ਜਿਹੜੀਆਂ ਰੋਡਾਂ ਦਾ ਇਹਨਾਂ ਨੇ ਕੰਮ ਨਾ ਚਲਾਉਣ ਕਰਕੇ ਥੋੜ੍ਹੇ ਜਿਹੇ ਬਹੁਤ ਜ਼ਿਆਦਾ ਦੁਖੀ ਨੇ ਲੋਕ।
ਅੱਛਾ, ਫਿਰ ਜ- ਜਿੱਤੂ ਕੌਣ ਸੰਗਰੂਰ ਤੋਂ?
ਦੇਖੋ, ਇਹਦਾ ਹੁਣ ਹਲਾਕ ਮੌਕਾ ਦੱਸੂਗਾ।
ਮੌਕਾ ਦੱਸੂਗਾ, ਲੇਕਿਨ ਨਾਲ ਸਿਮਰਨਜੀਤ ਮਾਨ ਦੀ ਗੱਲ ਵੀ ਕਰਦੇ ਨਜ਼ਰ ਆ ਰਹੇ ਨੇ ਵੀ ਹੋ ਸਕਦਾ ਸਿਮਰਨਜੀਤ ਮਾਨ ਫਿਰ ਤੋਂ ਜਿੱਤ ਜੇ। ਇੱਧਰ ਦੁਕਾਨਦਾਰ ਨੇ। ਬਾਈ ਜੀ, ਕੀ ਹਾਲ ਨੇ?
ਠੀਕ ਹੈ ਜੀ।
ਅੱਛਾ ਭਾਜੀ, ਕੀ ਲੱਗ ਰਿਹਾਗਾ ਸੰਗਰੂਰ ਦੀ ਸੀਟ ਦੇ ਉੱਪਰ ਕਿਹੜੀ ਪਾਰਟੀ ਜਿੱਤਦੀ ਨਜ਼ਰ ਆ ਰਹੀ ਹੈ?
ਖੈਰੇ ਦੀ ਚਾਂਸ ਵੱਧ ਨੇ।
ਖੈਰਾ। ਅੱਛਾ, ਕਿਉਂਕਿ ਜੇ ਆਪਾਂ ਸਰਕਾਰ ਦੀ ਗੱਲ ਕਰੀਏ, ਪੰਜਾਬ ਸਰਕਾਰ ਕਿਉਂਕਿ ਦੋ ਸਾਲਾਂ ਦੇ ਕੰਮਾਂ ਦੀ ਗੱਲ ਕਰ ਰਹੀ ਵੀ ਦੋ ਸਾਲਾਂ ਦੇ ਬਹੁਤ ਕੰਮ ਕੀਤੇ ਨੇ, ਉਹਨਾਂ ਨੂੰ ਕਿਵੇਂ ਦੇਖ ਰਹੇ ਹੋ?
ਕੋਈ ਲੱਗਦਾ ਰਿਹਾ ਨਹੀਂ ਕੰਮ ਕਰਿਆ ਹੋਇਆ ਯਾਰ।
ਕੰਮ ਕਰਿਆ ਹੋਇਆ ਕਹਿੰਦਾ ਲੱਗਦਾ ਨਹੀਂ। ਭਾਈ ਸਾਹਿਬ, ਤੁਸੀਂ ਕੀ ਸੋਚਦੇ ਹੋ ਕੌਣ ਜਿੱਤੂਗਾ?
ਖੈਰਾ।
ਖੈਰਾ ਜਿੱਤੂਗਾ ਜੀ। ਤੇ ਜਿਹੜੇ ਪਾਰਟੀ ਵਾਲੇ ਨੇ, ਸਰਕਾਰ ਵਾਲੇ ਨੇ, ਉਹ ਤਾਂ ਕਹਿੰਦੇ ਨੇ ਬਾਹਰੋਂ ਲਿਆ ਕੇ ਸਾਡੇ ਸਿਰ ਤੇ ਥੋਪਿਆਗਾ।
ਨਹੀਂ, ਜਿਹੜੇ ਉਰੇ ਐਮਐਲਏ ਨੇ ਮੁੜ ਕੇ ਅੱਜ ਤੱਕ ਧੰਨਵਾਦ ਤੱਕ ਨਹੀਂ ਕਰਨਾ ਹੈ। ਬਰਾੜ ਸਾਹਿਬ ਧੰਨਵਾਦ ਤੱਕ ਨਹੀਂ ਕਰਨਾ ਹੈ, ਤੇ ਕੰਮ ਤਾਂ ਬਹੁਤ ਦੂਰ ਦੀ ਗੱਲ ਹੈ।
ਤੇ ਨਾਲ ਪਹਿਲਾਂ ਗੱਲ ਕਰੀ ਤੇ ਪਹਿਲਾਂ ਸਿਮਰਨਜੀਤ ਸਿੰਘ ਮਾਨ ਜਿੱਤੇ ਸੀਗੇ, ਐਮਪੀ ਬਣੇ ਸੀ, ਦੁਬਾਰੋਂ ਫਿਰ ਤੋਂ ਇਸ ਸੀਟ ਦੇ ਉੱਪਰ।
ਖੈਰਾ ਦੀ ਹਵਾ ਜ਼ਿਆਦਾ ਹੈ।
ਖੈਰੇ ਦੀ ਹਵਾ ਜ਼ਿਆਦਾ। ਖੈਰੇ ਦੀ ਹਵਾ ਦੀ ਗੱਲ ਕਰਦੇ ਨੇ, ਕਹਿੰਦੇ ਖੈਰੇ ਦੀ ਹਵਾ ਬਹੁਤ ਹੈਗੀ ਵੀ ਖੈਰਾ ਜਿੱਤ ਸਕਦਾ। ਆਪਾਂ ਕੁਝ ਹੋਰ ਦੁਕਾਨਦਾਰਾਂ ਨਾਲ ਵੀ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਅਹ ਵੀ ਕਿ- ਕਿਹੜਾ ਉਮੀਦਵਾਰ ਹੈ, ਕਿਹੜੀ ਪਾਰਟੀ ਹੈ ਜਿਹੜੀ ਜਿੱਤਦੀ ਹੋਈ ਨਜ਼ਰ ਆ ਸਕਦੀ ਹੈ। ਸੋ ਇੱਧਰ ਦੁਕਾਨਦਾਰਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂ, ਜਾਣਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਭਾਜੀ, ਕੀ ਹਾਲ ਨੇ?
ਬਹੁਤ ਵਧੀਆ ਜੀ।
ਅੱਛਾ ਭਾਜੀ, ਕੀ ਲੱਗ ਰਿਹਾ ਸੰਗਰੂਰ ਸੀਟ ਤੋਂ ਕਿਹੜਾ ਉਮੀਦਵਾਰ ਜਾਂ ਕਿਹੜੀ ਪਾਰਟੀ ਜਿੱਤ ਸਕਦੀ ਹੈ?
ਬਈ ਅਸੀਂ ਤਾਂ ਅਕਾਲੀਆਂ, ਅਕਾਲੀ, ਸਾਨੂੰ ਤਾਂ ਐਵੇਂ ਅਕਾਲੀ ਦਲ ਜਿੱਤੂਗਾ, ਸੌ ਪਰਸੈਂਟ ਜਿੱਤੂਗਾ।
ਅੱਛਾ, ਪੱਕਾ ਕੱਟੜ ਅਕਾਲੀਆਂ?
ਪੱਕਾ ਜੀ, ਪੱਕਾ ਜਿਹੜਾ ਅਕਾਲੀਆਂ, ਅਕਾਲੀ ਦਲ ਦੀ ਸਪੋਰਟ ਕਰਦੇ ਆ, ਅਕਾਲੀ ਦਲ ਨੂੰ ਅਸੀਂ ਅਸੀਂ ਜਿਤਾਵਾਂਗੇ।
ਅੱਛਾ, ਜੇ ਮੈਂ ਗੱਲ ਕਰਾਂ ਦੋ ਸਾਲ ਦੀ ਸਰਕਾਰ ਦੇ ਕੰਮਾਂ ਦੀ, ਉਹਨਾਂ ਤੋਂ ਕਿੰਨੇ ਕੁ ਸੰਤੁਸ਼ਟ ਹੋ?
ਕੋਈ ਸੰਤੁਸ਼ਟ ਨਹੀਂ। ਭਵਾਨੀਗੜ੍ਹ ਦੇ ਵਿੱਚ ਇੱਕ ਵੀ ਕੰਮ ਗਿਣਾ ਦੋ। ਆਹ ਹਾਲ ਤੱਕ ਸਾਡੇ ਲਾਈਟਾਂ ਨਹੀਂ ਚੱਲੀਆਂ, ਕੋਈ ਲਾਈਟ ਨਹੀਂ ਚੱਲੀ, ਕੋਈ ਸਫਾਈ ਦਾ ਪ੍ਰਬੰਧ ਨਹੀਂ ਹੈਗਾ, ਕੋਈ ਇੱਥੇ ਬਾਥਰੂਮ ਨੇ ਉਹਨਾਂ ਦਾ ਕੋਈ ਸੰਬੰਧ ਨਹੀਂ, ਉਹ ਨਹੀਂ ਹੈਗਾ, ਸਫਾਈ ਨਹੀਂ ਹੈਗੀ।
ਪਰ ਮਾਨ ਸਾਹਿਬ ਕਹਿ ਰਹੇ ਨੇ ਵੀ ਅਸੀਂ ਦੋ ਸਾਲਾਂ ਦੇ ਕੰਮਾਂ ਦੇ ਆਧਾਰ ਦੇ ਉੱਪਰ ਅ, ਬੋ- ਲੋਕਾਂ ਤੋਂ ਜਾ ਕੇ ਵੋਟਾਂ ਮੰਗਾਂਗੇ। ਫਿਰ ਕੀ ਅ, ਭਵਾਨੀਗੜ੍ਹ ਦੇ ਲੋਕ ਜਾਂ ਸੰਗਰੂਰ ਦੇ ਲੋਕ ਵੋਟਾਂ ਪਾਉਣਗੇ?
ਕਿਉਂ ਵੋਟਾਂ ਪਾਉਣਗੇ? ਜੇ ਕੰਮ ਕਰਨਗੇ ਫਿਰ ਵੋਟਾਂ ਪਾਉਣਗੇ, ਜਾਂ ਕੋਈ ਕੰਮ ਹੀ ਨਹੀਂ ਕੀਤਾ ਫਿਰ ਵੋਟ ਕਿੱਥੋਂ ਪਾਉਣਗੇ?
ਪਰ ਮਾਨ ਸਰਕਾਰ ਕਹਿ ਰਹੀ ਅਸੀਂ ਪੰਜ ਚੋਂ ਚਾਰ ਗਰੰਟੀਆਂ ਪੂਰੀਆਂ ਕਰਤੀਆਂ ਨੇ।
ਉਹ ਤਾਂ ਉਹਨਾਂ ਦੇ ਉਹਨਾਂ ਦੇ ਉਹ 'ਚ ਹੋਊਗਾ, ਮੈਨੀਫੈਸਟੋ ਵੀ ਕਰਤੀਆਂ ਹੋਣਗੀਆਂ, ਪਰ ਲੋਕਾਂ ਸਾਹਮਣੇ ਆਉਣ ਨਾ, ਲੋਕ ਦੱਸਣਗੇ ਉਹਦਾ ਵੀ ਕਿਹੜੀ ਗਰੰਟੀ ਪੂਰੀ ਕਰਤੀ।
ਕਹਿੰਦੇ ਵੀ ਨਹੀਂ, ਇਹ ਅਸੀਂ ਤਾਂ ਕ- ਕੱਟੜ ਅਕਾਲੀਆਂ, ਅਕਾਲੀਆਂ ਨੂੰ ਵੋਟ ਪਾਉਣੀ ਹੈ, ਪਰ ਦੂਸਰੇ ਪਾਸੇ ਮਾਨ ਸਰਕਾਰ ਦੇ ਕੰਮਾਂ ਤੋਂ ਸੰਤੁਸ਼ਟ ਨਜ਼ਰ ਨਹੀਂ ਆ ਰਹੇ। ਆਪਾਂ ਕੁਝ ਹੋਰ ਅ, ਦੁਕਾਨਦਾਰਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਭਵਾਨੀਗੜ੍ਹ ਦੀ ਹਵਾ ਕੀ ਕਹਿ ਰਹੀ ਹੈ, ਭਵਾਨੀਗੜ੍ਹ ਦੇ ਲੋਕ ਕੀ ਸੋਚਦੇ ਨੇ। ਬਾਈ, ਸਤਿ ਸ਼੍ਰੀ ਅਕਾਲ ਜੀ। ਭਾਜੀ, ਕੀ ਲੱਗ ਰਿਹਾ ਫਿਰ ਇਸ ਵਾਰ ਸੰਗਰੂਰ ਸੀਟ ਤੋਂ ਕਿਹੜੀ ਪਾਰਟੀ ਜਾਂ ਉਮੀਦਵਾਰ ਜਿੱਤ ਸਕਦਾ ਹੈ?
ਹੋਰ ਤਾਂ ਉਮੀਦ ਹੈ ਹੀ ਹੈ ਜੀ, ਆਪਣਾ Aam Aadmi Party ਵਾਲਾ ਲੱਗਦੀ।
Aam Aadmi Party ਵਾਲੇ ਦੋ ਸਾਲ ਦੇ ਜਿਹੜੇ ਕੰਮ ਕੀਤੇ ਨੇ, ਉਹਨਾਂ ਤੋਂ ਖੁਸ਼ ਹੋ?
ਹਾਂ ਜੀ, ਅਸੀਂ ਖੁਸ਼ ਹਾਂ।
ਕਹਿੰਦੇ ਅ, ਮੀਤ ਹੇਰ ਜਿੱਤੇਗਾ। ਝਾੜੂ ਵਾਲਿਆਂ ਦੀ ਗੱਲ ਕਰ ਰਹੇ ਨੇ ਵੀ ਝਾੜੂ ਵਾਲਿਆਂ ਨੇ ਕੰਮ ਕੀਤੇ ਨੇ, ਕਹਿੰਦੇ ਉਹ ਜਿੱਤ ਸਕਦੇ ਨੇ। ਆਪਾਂ ਕੁਝ ਹੋਰ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼। ਇੱਧਰ ਬਾਈ ਉਹਨਾਂ ਨਾਲ ਗੱਲ ਕਰਾਂਗੇ, ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਹਾਲ ਨੇ?
ਠੀਕ ਹੈ ਜੀ, ਵਧੀਆ।
ਅੱਛਾ ਬਾਈ ਜੀ, ਕਿਵੇਂ ਲੱਗ ਰਿਹਾ ਸੰਗਰੂਰ ਸੀਟ, ਕਿਹੜੀ ਪਾਰਟੀ, ਕਿਹੜਾ ਉਮੀਦਵਾਰ ਜਿੱਤਦਾ ਨਜ਼ਰ ਆ ਰਿਹਾ ਹੈ?
ਅਜੇ ਦੇਖੋ ਕੁਝ ਨਹੀਂ ਕਹਿੰਦੇ, ਸਾਰੀਆਂ ਪਾਰਟੀਆਂ ਆਪਣਾ ਆਪਣਾ ਜ਼ੋਰ ਲਾ ਰਹੀਆਂ ਨੇ, ਆਪਾਂ ਕੁਝ ਕਲੀਅਰ ਨਹੀਂ ਕਹਿ ਸਕਦੇ। ਸਾਰੀ ਪਾਰਟੀ ਹੁਣ ਕੱਲ ਨੂੰ ਅਰਵਿੰਦ ਖੰਨਾ ਜੀ ਦੀ ਟਿਕਟ ਕਲੀਅਰ ਹੋਈ ਹੈ, ਉਹਨਾਂ ਦਾ ਬਹੁਤ ਉਤਸ਼ਾਹਿਤ ਸੀ, ਬਹੁਤ ਰਸ਼ ਸੀ, ਬਹੁਤ ਗੱਡੀਆਂ ਸੀ, ਕਾਫਲਾ ਬਹੁਤ ਵੱਡਾ ਸੀ। ਇਹ ਹਜੇ ਕੁਝ ਨਹੀਂ ਕਹਿ ਪਾ ਰਹੇ।
ਦੋ ਸਾਲ ਦੇ ਕੰਮਾਂ ਨੂੰ ਕਿਵੇਂ ਦੇਖ ਰਹੇ ਹੋ ਮਾਨ ਸਰਕਾਰ ਦੇ?
ਦੋ ਸਾਲ ਦੇ ਕੰਮਾਂ ਨੂੰ ਦੇਖਿਓ ਤਾਂ ਠੀਕ ਹੈ ਜੀ, ਮਾਨ ਸਾਹਿਬ ਨੇ ਵਧੀਆ ਕੰਮ ਕਰਿਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਕੋਈ ਮਾੜਾ ਕੰਮ ਨਹੀਂ ਕਰਿਆ। ਜਿਵੇਂ ਬਿਜਲੀ ਫ੍ਰੀ ਹੈ, ਕੰਮ ਹੋ ਰਹੇ ਨੇ। ਬਾਕੀ ਦੇਖੋ ਲੋਕਾਂ ਤੇ ਆਪਣਾ ਵੀ ਕੀ।
ਨਹੀਂ, ਮਾਨ ਸਾਹਿਬ ਪੰਜ- ਕਹਿ ਰਹੇ ਨੇ ਅਸੀਂ ਪੰਜ ਚੋਂ ਚਾਰ ਗਰੰਟੀਆਂ ਪੂਰੀਆਂ ਕਰਤੇ ਨੇ, ਉਹਦੇ ਆਧਾਰ ਤੇ ਵੋਟਾਂ ਮੰਗਾਂਗੇ। ਫਿਰ ਜੇਕਰ ਮੈਂ ਟੱਕਰ ਦੀ ਗੱਲ ਕਰਾਂ ਸੰਗਰੂਰ ਸੀਟ ਉੱਪਰ ਕਿਹਦੀ ਟੱਕਰ, ਅਮ, ਕਿਹੜੀਆਂ ਦੋ ਪਾਰਟੀਆਂ ਟੱਕਰ ਨਜ਼ਰ ਆ ਰਹੀ ਹੈ?
ਦੇਖੋ ਹਜੇ ਕੁਝ ਨਹੀਂ ਕਹਿ ਸਕਦੇ, ਜਿਹੜੇ ਅੱਜ ਦੇ ਸਮੀਕਰਨ ਨੇ ਤਾਂ ਮੰਨ ਕੇ ਚੱਲੋ ਵੀ ਸੁਖਪਾਲ ਖਹਿਰਾ ਜੀ ਅੱਗੇ ਨੇ।
ਸੁਖਪਾਲ ਖਹਿਰਾ ਅੱਗੇ ਚੱਲ ਰਹੇ ਨੇ।
ਜੀ ਜੀ।
ਭਾਜੀ, ਤੁਸੀਂ ਕੀ ਸੋਚ ਰਹੇ ਹੋ, ਕੌਣ ਜਿੱਤੂਗਾ ਸੰਗਰੂਰ ਤੋਂ?
ਪੂਰਾ ਕੋਈ ਪਤਾ ਨਹੀਂ ਕੌਣ ਜਿੱਤੂਗਾ ਜੀ, ਸਭ ਦੇ ਬਰਾਬਰ ਜ਼ੋਰ ਲੱਗਿਆ ਜੀ।
ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖ ਰਹੇ ਹੋ ਦੋ ਸਾਲ ਦਿਆਂ ਨੂੰ?
ਠੀਕ ਸੀ, ਵਧੀਆ ਕਰਨੇ ਜੀ।
ਉਹਨਾਂ ਦੇ ਆਧਾਰ ਤੇ ਲੋਕ ਸੈਟੀਸਫਾਈ ਹੋਣਗੇ, ਵੋਟਾਂ ਪੈਣਗੀਆਂ?
ਵੋਟਾਂ ਤਾਂ ਪੈਣੇ ਚਾਹੀਦੇ ਨੇ ਜੀ।
ਮਾਨ ਮਾ- ਮਤਲਬ ਕਿ ਮਾਨ ਸਾਹਿਬ ਨੂੰ।
ਐਤਕੀ ਕਲੀਅਰ ਨਹੀਂ ਕਹਿ ਸਕਦੇ ਵੀ ਕੌਣ ਜਿੱਤੂਗਾ, ਕਿਸੇ ਦਾ ਸਾਰਾ ਜ਼ੋਰ ਬਰਾਬਰ ਲੱਗਿਆ ਜੀ।
ਕਹਿੰਦੇ ਸਮੀਕਰਨ ਇਸ ਤਰ੍ਹਾਂ ਦੇ ਬਣੇ ਹੋਏ ਨੇ। ਬਾਈ ਨੇ ਦ- ਦੱਸਿਆ ਵੀ ਕੱਲ ਅਰਵਿੰਦ ਖੰਨਾ ਜੋ ਕਲੀਅਰ ਹੋਈ ਹੈ ਸੀਟ, ਉਹ ਵੀ ਕਹਿ ਰਹੇ ਨੇ, ਕਹਿੰਦੇ ਕਾ- ਕਾਫੀ ਇਕੱਠ ਕੀਤਾ ਹੈਗਾ ਉਹਨਾਂ ਨੇ। ਤੇ ਨਾਲ ਜੇਕਰ ਗੱਲ ਕਰੀਏ, ਪਰ ਖਹਿਰੇ ਦੀ ਗੱਲ ਕਹਿੰਦੇ ਨਜ਼ਰ ਆਏ ਨੇ ਵੀ ਖਹਿਰਾ ਜਿੱਦਾਂ ਹੋਇਆ ਨਜ਼ਰ ਆ ਰਿਹਾ ਹੈਗਾ। ਆਪਾਂ ਕੁਝ ਹੋਰ ਲੋਕਾਂ ਦੇ ਨਾਲ। ਮਾਤਾ ਜੀ, ਸਤਿ ਸ੍ਰੀ ਅਕਾਲ। ਮਾਤਾ ਜੀ, ਵੋਟਾਂ ਪਾਉਂਦੇ ਹੋ ਲੰਮੇ ਟਾਈਮ ਤੋਂ, ਕੀ ਲੱਗ ਰਿਹਾ ਇਸ ਵਾਰ ਸੰਗਰੂਰ ਤੋਂ ਕੌਣ ਜਿੱਤੂਗਾ?
ਪੁੱਤ, ਕੋਈ ਪਤਾ ਨਹੀਂ ਹੈਗਾ, ਜਾਂ ਪੈਣਗੀਆਂ ਵੋਟਾਂ ਉਦੋਂ ਪਤਾ ਲੱਗੂਗਾ।
ਅੱਛਾ, ਜੇ ਮਾਨ ਸਰਕਾਰ ਦੀ ਗੱਲ ਕਰੀਏ, ਦੋ ਸਾਲ ਹੋ ਗਏ ਸਰਕਾਰ ਨੂੰ ਸੱਤਾ ਚ ਆਈ ਨੂੰ, ਉਹਨਾਂ ਦੇ ਕੰਮ ਕਿਵੇਂ ਲੱਗ ਰਹੇ ਨੇ?
ਵਧੀਆ ਲੱਗ ਰਹੇ ਨੇ ਪੁੱਤ।
ਜਿੱਤਣਗੇ ਫਿਰ ਐਤਕੀ ਝਾੜੂ ਵਾਲੇ?
ਹਾਂ, ਜਿੱਤਣਗੇ।
ਜਿੱਤਣਗੇ। ਮਾਤਾ ਜੀ ਕਹਿੰਦੇ ਝਾੜੂ ਵਾਲੇ ਜਿੱਤ ਜਾਣਗੇ। ਸੋ ਸਾਡੇ ਕੁਝ ਹੋਰ ਦੋਸਤ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਆਖਰ ਇੱਧਰ ਮਾਤਾ ਜੀ ਨਾਲ ਗੱਲ ਕਰਾਂਗੇ। ਮਾਤਾ ਜੀ, ਸਤਿ ਸ਼੍ਰੀ ਅਕਾਲ। ਮਾਤਾ ਜੀ, ਕੌਣ ਜਿੱਤੂ ਇਸ ਵਾਰ, ਕੀ ਲੱਗ ਰਿਹਾ ਹੈਗਾ?
ਅਸੀਂ ਤਾਂ ਝਾੜੂ ਨੂੰ ਪਾਵਾਂਗੇ ਭਾਈ ਵੋਟ, ਝਾੜੂ ਵਾਲਿਆਂ।
ਇਹ ਝਾੜੂ ਵਾਲੇ ਆ। ਅੱਛਾ, ਝਾੜੂ ਵਾਲੇ ਦੇ ਕੰਮ ਵਧੀਆ ਲੱਗੇ ਨੇ ਦੋ ਸਾਲ ਦੇ?
ਹਾਂ ਹਾਂ, ਵਧੀਆ ਵਧੀਆ, ਠੀਕ ਹੈ।
ਮਾਤਾ ਜੀ ਕਹਿੰਦੇ ਝਾੜੂ ਵਾਲੇ ਆ ਭਾਈ, ਅਸੀਂ ਝਾੜੂ ਨੂੰ ਹੀ ਵੋਟ ਪਾਵਾਂਗੇ। ਤੇ ਇੱਧਰ ਆਪਾਂ ਹੋਰ ਵੀਰਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਬਾਈ ਨਾਲ ਗੱਲ ਕਰਾਂਗੇ। ਬਾਈ ਜੀ, ਕੀ ਲੱਗ ਰਿਹਾ ਸੰਗਰੂਰ ਤੋਂ ਕੌਣ ਜਿੱਤੂ ਇਸ ਵਾਰ?
ਇਹ ਤਾਂ ਕੋਈ ਪਤਾ ਨਹੀਂ ਭਰਾਵਾ ਕਿਹੜਾ ਜਿੱਤੂ।
ਨਹੀਂ, ਹਵਾ ਲੱਗ ਨਹੀਂ ਰਹੀ, ਪ- ਪਿੰਡ ਗੱਲਾਂ ਹੋਣ ਲੱਗੇ ਨੇ ਸੱਥਾਂ ਦੇ ਵਿੱਚ ਬਹਿ ਕੇ ਵੀ ਭਾਈ ਆਹ ਬੰਦਾ ਵਧੀਆ ਕੰਮ ਕਰ ਰਿਹਾ ਸੀ, ਆਹ ਪਾਰਟੀ ਵਧੀਆ ਕੰਮ ਕਰ ਰਹੀ ਸੀ, ਕਿਵੇਂ ਦੇਖ ਰਹੇ ਹੋ?
ਯਾਰ, ਝਾੜੂ ਤੇ ਉਮੀਦ ਸੀ, ਇਹਨੇ ਵੀ ਨਹੀਂ ਕੁਝ ਵਧੀਆ ਕਰਿਆ।
ਤੇ ਫਿਰ ਹੁਣ ਜੇ ਝਾੜੂਆਂ ਤੋਂ ਉਮੀਦ ਟੁੱਟੀ ਹੈ, ਪਰ ਮਾਨ ਸਾਹਿਬ ਕਹਿ ਰਹੇ ਨੇ ਅਸੀਂ, ਸਾਈਡ ਤੇ ਕਰ ਲਓ ਥੋੜਾ ਜਿਹਾ, ਉਹ ਕਹਿ ਰਹੇ ਨੇ ਅਸੀਂ ਦੋ ਸਾਲਾਂ ਦੇ ਵਿੱਚ ਜਿਹੜੇ ਪੰਜ ਗਾਰੰਟੀਆਂ ਦਿੰਦੇ ਸੀ, ਉਹਦੇ ਵਿੱਚੋਂ ਚਾਰ ਪੂਰੀਆਂ ਕਰਤੀਆਂ ਨੇ।
ਯਾਰ, ਕਣਕ 'ਚ ਅਸੀਂ ਔਖੇ ਹੋਏ ਆ, ਦਸ ਦਸ ਦਿਨ ਮੰਡੀਆਂ 'ਚ ਰੋਲੇ ਆ, ਹਾਲ ਤੱਕ ਪੈ ਤੜਫ ਰਹੇ ਆ, ਨਾ ਕੋਈ ਹਿਸਾਬ ਕਿਤਾਬ ਹੋ ਰਿਹਾ। ਆੜ੍ਹਤੀ ਕਹਿੰਦੇ ਨੇ ਸਾਹਿਬ ਕਣਕ ਚੱਕੀ ਜਾਊ ਤਾਂ ਹਿਸਾਬ ਹੋਣਗੇ।
ਪਰ ਮਾਨ ਸਾਹਿਬ ਤਾਂ ਕਹਿ ਰਹੇ ਨੇ ਸਾਡੇ ਪੁਖਤਾ ਪ੍ਰਬੰਧ ਨੇ, ਕਣਕ ਅਸੀਂ ਰੋਲਣਾ ਨਹੀਂ ਦੇਣਾ ਕਿਸਾਨਾਂ ਨੂੰ।
ਰੁਲੇ ਰਹੇ ਆ ਦਸ ਪੰਦਰਾਂ ਦਿਨ ਮੰਡੀਆਂ 'ਚ ਲਾ ਕੇ, ਹੋਰ ਕੀ ਰਹਿ ਗਿਆ ਖਿਆਲ ਵਿੱਚ।
ਝਾੜੂ ਤੋਂ ਨਿਰਾਸ਼ ਹੋ, ਫਿਰ ਕੀ ਲੱਗ ਰਿਹਾ ਵੋਟਾਂ ਕਿਹਨੂੰ ਪੈਣਗੀਆਂ ਇਸ ਵਾਰ?
ਇਸ ਵਾਰ ਤਾਂ ਐਂ ਹੋ ਰਿਹਾ ਵੋਟਾਂ ਪਾਈ ਵੀ ਨਾ, ਇੱਕ ਇਹਨਾਂ ਦੀ ਉਮੀਦ ਸੀ, ਇਹਨਾਂ ਨੇ ਵੀ ਨਹੀਂ ਕੁਝ ਕੀਤਾ।
ਬਾਈ ਕਹਿੰਦਾ ਉਮੀਦ ਬਹੁਤ ਸੀਗੀ, ਲੇਕਿਨ ਅ, ਉਮੀਦ ਤੇ ਖਰੇ ਨਹੀਂ ਉਤਰੇ। ਸੋ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨਜ਼ਰ ਆ ਰਹੇ ਨੇ। ਅ, ਕੁਝ ਲੋਕ ਸੈਟੀਸਫਾਈ ਹੋ ਰਹੇ ਨੇ ਝਾੜੂਆਂ ਦੇ ਨਾਲ ਤੇ ਕੁਝ ਲੋਕ ਝਾੜੂਆਂ ਤੋਂ ਵੀ ਨਿਰਾਸ਼ ਨਜ਼ਰ ਆ ਰਹੇ ਨੇ। ਇੱਧਰ ਬਾਈ ਉਹਨਾਂ ਨਾਲ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਹਾਲ ਨੇ? ਕਿਵੇਂ ਦੇਖ ਰਹੇ ਹੋ ਸੰਗਰੂਰ ਦੀ ਰਾਜਨੀਤੀ ਨੂੰ? ਸੰਗਰੂਰ ਚੋਂ ਕਿਹੜੀ ਪਾਰਟੀ ਦਾ ਉਮੀਦਵਾਰ ਜਿਹਦਾ ਨਜ਼ਰ ਆ ਰਿਹਾ ਇਸ ਵਾਰ?
ਦੇਖੋ, ਫਿਲਹਾਲ ਦੀ ਘੜੀ ਤਾਂ ਹੈ ਜਿਹੜਾ ਹੈਗਾ ਹੁਣ ਜਿਹੜਾ ਆਪਾਂ ਕਹਿ ਦਈਏ ਫਸਮਾ ਗਾ, ਕਿਉਂਕਿ ਖੰਨਾ ਸਾਹਿਬ ਦੇ ਆਉਣ ਨਾਲ ਟੱਕਰ ਹੁਣ ਬਰਾਬਰ ਦੀ ਹੋ ਗਈ। ਮੀਤ ਹੇਅਰ ਸਾਹਿਬ ਦੀ, ਖਹਿਰਾ ਸਾਹਿਬ ਦੀ, ਖੰਨਾ ਸਾਹਿਬ ਦੀ, ਤਿੰਨਾਂ ਦੀ ਟੱਕਰ ਹੁਣ ਬਰਾਬਰ ਦੀ ਹੋ ਗਈ।
ਜੇ ਆਪਾਂ ਦੋ ਸਾਲ ਦੇ ਕੰਮਾਂ ਨੂੰ ਦੇਖੀਏ, ਕਿੰਨੇ ਕੁ ਸੈਟੀਸਫਾਈ ਨੇ ਲੋਕ ਜਾਂ ਭਵਾਨੀਗੜ੍ਹ ਦੇ ਲੋਕ ਕਿੰਨੇ ਕੁ ਸੈਟੀਸਫਾਈ ਨੇਗੇ ਸਰਕਾਰ ਦੇ ਕੰਮਾਂ ਤੋਂ?
ਸਰਕਾਰ ਦੇ ਕੰਮਾਂ ਦੀ ਗੱਲ ਤਾਂ ਇਹ ਹੈ ਜੀ, ਦੇਖੋ ਇਹ ਦੁਨੀਆ ਦੋ ਸਾਈਡਡ ਹੁੰਦੀ ਹੈ, ਅੱਧੇ ਬੰਦੇ ਖੁਸ਼ ਹੋਣਗੇ, ਅੱਧੇ ਨਹੀਂ ਹੋਣਗੇ। ਇਹ ਤਾਂ ਤੁਹਾਨੂੰ ਹੁਣ ਰਿਜ਼ਲਟ ਚਾਰ ਤਰੀਕ ਨੂੰ ਪਤਾ ਹੀ ਲੱਗ ਜੂਗਾ ਵੀ ਕਿੰਨੇ ਕੁ ਸੈਟੀਸਫਾਈ ਨੇਗੇ।
ਨਹੀਂ, ਭਵਾਨੀਗੜ੍ਹ ਵਾਲੇ ਤਾਂ ਕੀ ਸੋਚਦੇ ਨੇ? ਭਵਾਨੀਗੜ੍ਹ ਦੇ ਮੁੱਦੇ ਕੀ ਨੇ ਜਿਹਦੇ ਆਧਾਰ ਤੇ ਵੋਟਾਂ ਪੈਣਗੀਆਂ?
ਭਵਾਨੀਗੜ੍ਹ ਦੇ ਦੇਖੋ, ਮੇਨ ਬਾਜ਼ਾਰ ਦੀ ਜੇ ਗੱਲ ਕਰੀਏ, ਇੱਥੇ ਤਾਂ ਪਾਣੀ ਦਾ ਮੇਨ ਮੁੱਦਾ ਸਭ ਤੋਂ ਵੱਡਾ ਮੁੱਦਾ ਹੈਗਾ ਵੀ ਪਾਣੀ ਦਾ ਹੱਲ ਹੋਣਾ ਚਾਹੀਦਾ। ਦੇਖੋ, ਥੋੜ੍ਹੀ ਜਿਹੀ ਬਾਰਿਸ਼ ਹੋ ਗਈ, ਨਾਲ ਦੀ ਨਾਲ ਪਾਣੀ ਹੀ ਪਾਣੀ ਹੋ ਜਾਂਦਾ ਗਾ। ਉਹ ਮੁੱਦਾ ਹਾਲ ਤੱਕ ਹੱਲ ਹੀ ਨਹੀਂ ਹੋਇਆ ਹੈਗਾ ਕਿਸੇ ਵੀ ਗੌਰਮੈਂਟ ਤੋਂ, ਕਿੰਨਾ ਟਾਈਮ ਹੋ ਚੁੱਕਿਆ। ਇਹ ਸਭ ਤੋਂ ਵੱਡਾ ਮੁ- ਮੁੱਦਾ ਹੈਗਾ।
ਜੀ।
ਮੇਨ ਬਾਜ਼ਾਰ ਆ ਭਵਾਨੀਗੜ੍ਹ ਦਾ, ਪੰਦਰਾਂ ਮਿੰਟ ਬਾਰਿਸ਼ ਹੋ ਗਈ, ਇੱਥੇ ਪਾਣੀ।
ਪਾਣੀ ਹੋ ਜਾਏਗਾ, ਤੁਸੀਂ ਤੈਰ ਕੇ ਜਾਓਗੇ ਇੱਥੋਂ ਦੀ। ਕਿਸ ਸਰਕਾਰ ਨੂੰ ਆਪਾਂ ਕਹਿ ਦਾਂਗੇ ਵੀ ਕੋਈ ਕੰਮ ਕਰ ਰਹੀ ਹੈ ਜਾਂ ਨਹੀਂ ਕਰ ਰਹੀ, ਜਦੋਂ ਸਾਡਾ ਮੇਨ ਮੁੱਦਾ ਹੀ ਨਹੀਂ ਹੱਲ ਹੁੰਦਾ ਹੈਗਾ? ਸਾਡਾ ਮੇਨ ਮੁੱਦਾ ਇਹੀ ਹੈ ਵੀ ਅਸੀਂ ਤਾਂ ਕਹਿੰਦੇ ਹਾਂ ਹੱਲ ਹੋਵੇ, ਸੋਲਿਊਸ਼ਨ ਹੋਵੇ ਤਾਂ ਸਾਨੂੰ ਵਧੀਆ ਅੱਛਾ ਲੱਗੇਗਾ, ਕੋਈ ਵੀ ਗੌਰਮੈਂਟ ਕਰਦੇ।
ਜੀ, ਤੇ ਟੱਕਰ ਦੀ ਗੱਲ ਕਰੀਏ, ਕਿਹੜੀਆਂ ਦੋ ਉਮੀਦਵਾਰਾਂ ਦੀ ਜਾਂ ਦੋ ਪਾਰਟੀਆਂ ਟੱਕਰ ਰਹੇਗੀ ਸੰਗਰੂਰ 'ਚ, ਤੁਹਾਨੂੰ ਕੀ ਲੱਗ ਰਿਹਾ?
ਨਹੀਂ, ਦੇਖੋ, ਫਿਲਹਾਲ ਇਸ ਬਾਰੇ ਤਾਂ ਕੁਝ ਨਹੀਂ ਕਹਿ ਸਕਦੇ। ਤਿੰਨ ਪਾਰਟੀ ਦੇ ਵਿੱਚ ਮੈਂ ਕਹਿ ਸਕਦਾ ਖਹਿਰਾ ਸਾਹਿਬ, ਖੰਨਾ ਸਾਹਿਬ ਤੇ ਆਪਣਾ ਮੀਤ ਹੇਅਰ ਸਾਹਿਬ।
ਤੇ ਚੌਥੇ ਸਿਮਰਜੀਤ ਮਾਨ ਆ, ਉਹ ਤੁਹਾਡੇ ਸਿਟਿੰਗ ਐਮਪੀ ਨੇ ਸੰਗਰੂਰ ਤੋਂ, ਉਹ ਕਿਵੇਂ ਲੱਗ ਰਹੇ ਨੇ? ਉਹ ਹੈਗੇ ਨੇ ਮੁਕਾਬਲੇ 'ਚ?
ਇਹ ਮੁਕਾਬਲੇ 'ਚ ਤਾਂ ਦੇਖੋ, ਜਦੋਂ ਆਏ ਨੇ ਤਾਂ ਹੋਣਗੇ ਕੁਛ ਨਾ ਕੁਛ ਤਾਂ ਵੋਟਿੰਗ ਉਹ ਲੈ ਕੇ ਜਾਣਗੇ। ਲਾਸਟ ਟਾਈਮ ਸਭ ਤੋਂ ਵੱਧ ਵੋਟਾਂ ਹੀ ਉਹਨਾਂ ਨੇ ਲੈ ਕੇ ਗਏ ਨੇਗੇ, ਪਰ ਇਸ ਵਾਰ ਕੁਛ ਵੀ ਕਹਿ ਨਹੀਂ ਸਕਦੇ ਕਿਉਂਕਿ ਰੂਲਿੰਗ ਪਾਰਟੀ ਦੇ ਮੀਤ ਹੇਅਰ ਸਾਹਿਬ ਹੈਗੇ ਨੇ ਔਰ ਭਾਜਪਾ ਵੱਲੋਂ ਖੰਨਾ ਸਾਹਿਬ ਹੈਗੇ ਨੇ, ਕਾਂਗਰਸ ਵੱਲੋਂ ਖਹਿਰਾ ਸਾਹਿਬ ਹੈਗੇ ਨੇ। ਤਿੰਨਾਂ ਦੇ ਵਿੱਚ ਆਪਾਂ ਟੱਕਰ ਕਹਿ ਸਕਦੇ ਹਾਂ। ਮ- ਮਾਨ ਸਾਹਿਬ ਵਾਸਤੇ ਮੈਂ ਤਾਂ ਨਹੀਂ ਕੁਛ ਕਹਿ ਸਕਦਾ ਕਿਉਂਕਿ ਮਾਨ ਸਾਹਿਬ ਨੂੰ ਮੈਂ ਅੱਜ ਤੱਕ ਕਦੇ ਮਿਲੇ ਵੀ ਨਹੀਂ, ਇੰਨਾ ਟਾਈਮ ਹੋ ਗਿਆ। ਇਸ ਟਾਈਮ ਸੀਟਿੰਗ ਦੇ ਵਿੱਚ ਹੈਗੇ ਨੇ ਉਹ, ਐਮਪੀ ਨੇਗੇ, ਪਰ ਜਦੋਂ ਮੈਂ ਮਿਲਿਆ ਨਹੀਂ, ਮੈਂ ਉਹਨਾਂ ਬਾਰੇ ਕੀ ਕਮੈਂਟ ਕਰ ਸਕਦਾ ਹਾਂ?
ਤੇ ਤੇ- ਤਿਕੋਣੀ ਤਿਕੋਣੀ ਟੱਕਰ ਦੀ ਗੱਲ ਕਰ ਰਹੇ ਨੇ ਵੀ ਤਿੰਨ ਤਿਕੋਣੀ ਟੱਕਰ ਰਹੂਗੀ। ਅਰਵਿੰਦ ਖੰਨਾ ਵੱਡਾ ਨਾਮ ਭਾਜਪਾ ਦਾ, ਉਧਰੋਂ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰ ਰਹੇ ਨੇ ਤੇ ਨਾਲ ਗੱਲ ਕਰ ਰਹੇ ਨੇ ਮੀਤ ਹੇਅਰ ਦੀ, ਕੈਬਨਿਟ ਮੰਤਰੀ ਨੇ, ਉਹ ਵੀ ਮ- ਕਹਿੰਦੇ ਰੂਲਿੰਗ ਪਾਰਟੀ ਹੈ, ਉਹਨਾਂ ਵੱਲੋਂ ਵੀ ਕੰਮ ਕੀਤੇ ਗਏ ਨੇ। ਲੇਕਿਨ ਇੱਕ ਮੁੱਦੇ ਦੀ ਗੱਲ ਆ, ਜਿਹੜੀ ਭਵਾਨੀਗੜ੍ਹ ਦੇ ਮੁੱਦੇ ਦੀ ਗੱਲ ਕੀਤੀ ਹੈ, ਉਹਨਾਂ ਦੇ ਵੱਲੋਂ ਕਿਹਾ ਗਿਆ ਵੀ ਭਵਾਨੀਗੜ੍ਹ ਦੇ ਵਿੱਚ ਪਾਣੀ ਦੀ ਸਮੱਸਿਆ ਬੜੀ ਹੈ, ਪਾਣੀ ਦਾ ਹੱਲ ਨਹੀਂ ਹੋ ਰਿਹਾ ਹੈਗਾ। ਸੋ ਆਪਾਂ ਕੁਝ ਹੋਰ ਲੋਕਾਂ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗੇ, ਦੁਕਾਨਦਾਰਾਂ ਨਾਲ ਗੱਲ ਕਰਾਂਗੇ ਅ, ਵੀ ਉਹਨਾਂ ਦੇ ਕੀ ਮੁੱਦੇ ਨੇਗੇ। ਭਾਜੀ, ਸਤਿ ਸ਼੍ਰੀ ਅਕਾਲ ਜੀ। ਭਾਜੀ, ਕਿਵੇਂ ਲੱਗ ਰਿਹਾ ਸੰਗਰੂਰ ਦੀ ਸੀਟ ਤੋਂ ਐਤਕੀ ਕਿਹੜੀ ਪਾਰਟੀ ਜਿੱਤਦੀ ਨਜ਼ਰ ਆ ਰਹੀ ਹੈ?
ਦੇਖੋ, ਅਜੇ ਤੱਕ ਕਿਸਮਤ ਦੱਸੋਗੇ ਜੀ, ਇਹ ਕਿਹੜੀ ਜਿੱਤਦੀ ਹੈ ਜੀ।
ਅ, ਭਵਾਨੀਗੜ੍ਹ ਦੇ ਮੁੱਦਿਆਂ ਦੀ ਗੱਲ ਕਰਾਂ ਤਾਂ ਭਵਾਨੀਗੜ੍ਹ ਦੇ ਕਿਹੜੇ ਮੁੱਦੇ ਨੇ ਜਿਨ੍ਹਾਂ ਦੇ ਆਧਾਰ ਤੇ ਭਵਾਨੀਗੜ੍ਹ ਦੇ ਵੋਟਰ ਵੋਟਾਂ ਪਾਉਣਗੇ?
ਸਾਰੀ ਬਣ ਗਈ ਜੀ ਵੋਟਾਂ ਜੀ।
ਮੇਨ ਮੁੱਦੇ ਕੀ ਨੇ ਭਵਾਨੀਗੜ੍ਹ ਦੇ?
ਮੇਨ ਪਾਣੀ ਦੇ ਮੁੱਦੇ ਨੇ ਜੀ ਬਹੁਤ ਜ਼ਿਆਦਾ ਜੀ। ਪਾਣੀ ਲੱਖ ਲੱਖ ਪਾਣੀ ਖੜ ਜਾਂਦਾ ਸੀ ਜਦ ਬਰਸਾਤ ਪੈਂਦੀ ਹੈ, ਬਹੁਤ ਲੱਖ ਲੱਖ ਖੜ ਜਾਂਦਾ ਜੀ। ਹਾਂਜੀ, ਇਹ ਜੇ ਮੀਂਹ ਪੈ ਜੇ, ਬਰਸਾਤ ਹੋ ਜੇ, ਸਾਰਾ ਦਿਨ ਗਾਹਕ ਨਹੀਂ ਆਉਂਦਾ ਦੁਕਾਨ ਬਾਜ਼ਾਰ ਦੇ ਵਿੱਚ।
ਟੱਕਰ ਦੀ ਗੱਲ ਕਰੀਏ ਤਾਂ ਕਿਹੜੇ ਦੋ ਪਾਰਟੀਆਂ ਟੱਕਰ ਲੱਗ ਰਹੀ ਹੈ ਸੰਗਰੂਰ ਤੋਂ?
ਇਹ ਤਾਂ ਬੀਜੇਪੀ ਦੀ ਲੱਗ ਰਹੀ ਹੈ ਜੀ, ਇਹ ਕਾਂਗ- ਕਾਂਗਰਸ ਵਾਲੇ ਦੀ ਲੱਗ ਰਹੀ ਹੈ ਜੀ।
ਸੁਖਪਾਲ ਖਹਿਰਾ ਤੇ ਨਾਲ ਅਰਵਿੰਦ ਖੰਨਾ ਜੀ।
ਹਾਂਜੀ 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 ਹਾਂਜੀ।
ਟੱਕਰ ਦੀ ਗੱਲ ਕਰ ਰਹੇ ਨੇ, ਕਹਿੰਦੇ ਸੁਖਪਾਲ ਸਿੰਘ ਖਹਿਰਾ ਤੇ ਅਰਵਿੰਦ ਖੰਨਾ, ਬੀਜੇਪੀ ਤੇ ਕਾਂਗਰਸ ਦੀ ਟੱਕਰ ਹੈ। ਲੇਕਿਨ ਮੁੱਦਾ ਫੇਰ ਉਹੀ ਗੱਲ ਦੇ ਨਜ਼ਰ ਆ ਰਹੇ ਨੇ ਵੀ ਮੁੱਦਾ ਜਿਹੜਾ ਪਾਣੀ ਦਾ ਮੁੱਦਾ, ਉਹਦੀ ਸਮੱਸਿਆ ਬੜੀ ਵੱਡੀ ਹੈ, ਉਹਦੀ ਹੱਲ ਨਹੀਂ ਹੋ ਰਹੀ ਹੈਗੀ। ਸੋ ਹਾਂਜੀ ਹਾਂਜੀ ਇੱਧਰ।
ਹੱਲ ਕੀ ਹੋਊਗਾ? ਕਿਹੜਾ ਘਾਹ ਦਾ ਚੂਹਾ ਹੈ।
ਹਾਂਜੀ।
ਇਹ ਕਿਹੜਾ ਠੇਕੇਦਾਰ ਖਾ ਜਾਂਦਾ ਪੈਸੇ। ਇੱਥੋਂ ਸਿੱਧਾ ਜਾਂਦਾ ਨਾਲਾ, ਪੈਪ ਦੱਬਣ ਭੜੂਲੀਆਂ ਵੀਹ ਵੀਹ ਇੰਚ ਦੀਆਂ, ਕਿਹੜਾ ਬੱਤੀ ਬੰਦਾ ਲੰਘ ਜੇ, ਉਹ ਚੋਏ ਦੇ ਵਿੱਚ ਪਾਣੀ ਜਾਣਾ ਚਾਹੀਦਾ, ਇੱਥੇ ਪਿੱਛੇ ਪਾਣੀ ਨਹੀਂ ਛੱਡਦੇ ਇੱਥੇ।
ਦੋ ਸਾਲ ਦੇ ਕੰਮਾਂ ਨੂੰ ਫਿਰ ਕਿਵੇਂ ਦੇਖੋ ਸਰਕਾਰ ਦੇ?
ਇਹਨੇ ਸਰਕਾਰ ਨੇ ਕੀ ਕੁਝ ਨਹੀਂ ਕਰਿਆ ਦੋ ਸਾਲਾਂ ਦੇ ਵਿੱਚ। ਨਾ Bhagwant Maan ਨੇ ਸਾਡਾ ਵਾਅਦਾ ਕਰਿਆ ਸੀ ਪੂਰਾ, ਪੱਚੀ ਸੌ ਰੁਪਏ ਮਹੀਨਾ ਦਿਆ ਕਰੇ ਪੈਨਸ਼ਨ, ਉਹੀ ਪੰਦਰਾਂ ਸੌ ਰੁਪਏ ਆ ਰਹੀ ਹੈ, ਹਜ਼ਾਰ ਰੁਪਏ ਕਿੱਧਰ ਗਿਆ? ਇਹਨਾਂ ਨੇ ਵੋਟਾਂ ਪੈਂਦੀ ਨਹੀਂ ਹੈਗੀਆਂ ਝਾੜੂ ਵਾਲਿਆਂ ਨੂੰ ਤਾਂ ਬਿਲਕੁਲ ਸਾਫ਼ ਨੇ।
ਫਿਰ ਕੌਣ ਲੱਗਦਾ ਕੌਣ ਜਿੱਤੂ ਸੰਗਰੂਰ ਤੋਂ?
ਸੰਗਰੂਰ ਤੋਂ ਜੀ ਜਿੱਤੂ ਆਪਣਾ ਕਾਂਗਰਸ ਜਿੱਤੂ।
ਸੁਖਪਾਲ ਸਿੰਘ ਖਹਿਰਾ?
ਹਾਂਜੀ।
ਸੁਖਪਾਲ ਸਿੰਘ ਖਹਿਰਾ ਦੇ ਉੱਪਰ ਇਲਜ਼ਾਮ ਲਾ ਰਹੇ ਨੇ ਵਿਰੋਧੀ, ਕਹਿੰਦੇ ਵੀ ਤਾਂ ਬਾਹਰੋਂ ਲੈ ਕੇ ਇੱਥੇ ਆ ਗਏ ਨੇਗੇ।
ਨਾ ਨਾ, ਝੂਠ ਮਾਰਦੇ ਨੇ ਇਹ।
ਝੂਠ ਮਾਰਦੇ ਨੇ। ਐਸਾ ਇੱਕ ਮੋਦੀ ਨੂੰ ਵੋਟ ਨਹੀਂ ਪੈਣੀ, ਬਿਲਕੁਲ ਸਾਫ਼ ਹੈ। ਉਹਨੇ ਜੱਟਾਂ ਦੇ ਲਾਗੂ ਕਾਨੂੰਨ ਬਾਦੂ ਕਰਤਾ ਵੀ ਮੰਡੀਆਂ ਫੇਲ ਕਰਤੀਆਂ, ਤੇਰਾਂ ਮੰਡੀਆਂ ਦੇ ਵਿੱਚ ਇਹਨਾਂ ਨੇ ਮੋਦੀ ਨੇ ਠੱਪ ਕਰਤੀਆਂ ਵੀ ਇਹ ਜਿਹੜੇ ਦਿਹਾੜੀਦਾਰ ਮਜ਼ਦੂਰ ਉਹਨਾਂ ਨੂੰ ਕੰਮ ਨਹੀਂ ਮਿਲੇਗਾ, ਉਹ ਭੁੱਖੇ ਮਰਨਗੇ। ਜਿਹੜੇ ਤੇਰਾਂ ਮੰਡੀਆਂ ਇਹਨਾਂ ਨੇ ਰੱਦ ਕਰੀਆਂ ਨੇ, ਮੋਦੀ ਨੇ ਕਰੀਆਂ ਨੇ, ਇਹਨੂੰ ਵੋਟ ਮੋਦੀ ਨੂੰ ਕੋਈ ਵੋਟ ਨਹੀਂ ਪਊਗੀ।
ਕਹਿੰਦੇ ਮੋਦੀ ਨੂੰ ਵੋਟ ਵੀ ਨਹੀਂ ਪੈਣੀ ਤੇ ਨਾਲ ਵੋਟ ਝਾੜੂ ਨੂੰ ਵੀ ਨਹੀਂ ਪੈਣੀ। ਇਹ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰ ਰਹੇ ਨੇ, ਸੁਖਪਾਲ ਸਿੰਘ ਖਹਿਰਾ ਜਿੱਤੂ। ਆਪਾਂ ਬਾਈ ਉਹਨਾਂ ਨਾਲ ਗੱਲ ਕਰ ਦਿਆਂਗੇ। ਬਾਈ ਜੀ, ਕਿਵੇਂ ਲੱਗ ਰਿਹਾ ਸੰਗਰੂਰ ਤੋਂ ਫਿਰ ਕੌਣ ਜਿੱਤੂ ਇਸ ਵਾਰ?
ਇਸ ਵਾਰ ਵੀਰੇ ਸਿਮਰਨਜੀਤ ਮਾਨ ਦੇ ਲੱਗਦੇ ਨੇ ਜਾਣ।
ਅਬ ਤੁਹਾਡੇ ਪਹਿਲਾਂ ਸਿਟਿੰਗ ਐਮਪੀ ਵੀ ਨੇ, ਦੁਬਾਰਾ ਤੁਸੀਂ ਕਹਿ ਰਹੇ ਹੋ ਉਹੀ ਜਿੱਤਣਗੇ?
ਹਾਂਜੀ ਹਾਂਜੀ ਵੀਰੇ।
ਝਾੜੂ ਵਾਲਿਆਂ ਨੂੰ ਕਿਵੇਂ ਦੇਖ ਰਹੇ ਹੋ? ਦੋ ਸਾਲ ਤੋਂ ਸਰਕਾਰ ਹੈ, ਕਹਿ ਰਹੇ ਨੇ ਅਸੀਂ ਪੰਜ ਦੇ ਵਿੱਚੋਂ ਚਾਰ ਗਰੰਟੀਆਂ ਪੂਰੀਆਂ ਕਰਤੀਆਂ, ਸਰਕਾਰ ਕਹਿ ਰਹੀ ਹੈ।
ਸਾਨੂੰ ਤਾਂ ਕੋਈ ਲੱਗੀ ਨਹੀਂ ਵੀਰੇ ਹਜੇ।
ਸਾਨੂੰ ਤਾਂ ਉਹਨਾਂ ਦਾ ਕੰਮ ਕੋਈ ਵਧੀਆ ਲੱਗ ਰਿਹਾ ਯਾਰ, ਸੱਚੀ ਗੱਲ ਪੁੱਛ, ਕੋਈ ਕੋਈ ਲੱਗਦਾ ਨਹੀਂ ਵਿਕਾਸ ਹੋਇਆ ਕਿਸੇ ਗੱਲ ਦਾ।
ਨਹੀਂ, ਉਹ ਕਹਿੰਦੇ ਅਸੀਂ ਪੰਜ ਦੇ ਵਿੱਚੋਂ ਚਾਰ ਗਰੰਟੀਆਂ ਪੂਰੀਆਂ ਕਰਤੀਆਂ ਨੇ ਤੇ Bhagwant Maan ਜੀ ਕਹਿੰਦੇ ਨੇ ਅਸੀਂ ਮੁੱਦਿਆਂ ਦੇ ਆਧਾਰ ਤੇ।
ਕਹਿਣ ਨੂੰ ਤਾਂ ਜੋ ਕੁਛ ਮਰਜ਼ੀ ਕਹੀ ਜਾਣ, ਕਹਿਣ ਨੂੰ ਤਾਂ ਅਸੀਂ ਬਥੇਰਾ ਕੁਝ ਕਹੀ ਜਾਵਾਂਗੇ, ਜੇ ਕਰਾਂਗੇ ਕੁਛ ਤਾਂ ਹੀ ਬਣੂਗਾ, ਠੀਕ ਹੈ ਨਾ? ਕਹਿਣ ਵਾਲੀ ਗੱਲਾਂ ਤੈਨੂੰ ਪਤਾ ਲੱਗ।
ਉਹ ਕੰਮਾਂ ਦੇ ਆਧਾਰ ਤੇ ਵੋਟਾਂ ਮੰਗਣਗੇ ਇਸ ਵਾਰ, ਫਿਰ ਵੋਟਾਂ ਪਾਉਣਗੇ ਲੋਕ?
ਅਸੀਂ ਤਾਂ ਨਹੀਂ ਪਾਉਂਦੇ, ਨਾ ਪਾਈਏ।
ਫਿਰ ਕੀ ਲੱਗ ਰਿਹਾ ਵੀ ਅ, ਕਿਹਦੀ ਟੱਕਰ ਅ, ਕਿਹਦੀ ਕੀ ਟੱਕਰ ਹੋਊ ਉਰੇ?
ਖਹਿਰੇ ਤੇ ਸਿਮਰਨਜੀਤ ਮਾਨ ਦੀ ਆ ਵੀਰੇ।
ਫੁੱਲ ਸਾਡੇ ਹਿਸਾਬ ਨਾਲ।
ਸਾਡੇ ਹਿਸਾਬ ਨਾਲ ਖਹਿਰੇ ਤੇ ਸਿਮਰਨਜੀਤ ਮਾਨ ਦੀ ਆ ਵੀਰੇ।
ਖਹਿਰਾ ਸਾਹਿਬ ਤੇ ਸਿਮਰਨਜੀਤ ਮਾਨ, ਇਹ ਦੋ ਕੈਂਡੀਡੇਟ ਨੇ ਜਾਂ ਦੋ ਪਾਰਟ ਉਹਨਾਂ ਦੀ ਗੱਲ ਕਰ ਰਹੇ ਨੇ ਵੀ ਉਹ ਇੱਥੋਂ ਜਿੱਤ ਸਕਦੇ ਨੇ। ਸੋ ਆਪਾਂ ਹੋਰ ਦੁਕਾਨਾਂ ਨਾਲ ਗੱਲ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਰਾਜਨੀਤੀ ਕੀ ਕਹਿ ਰਹੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਲੱਗ ਰਿਹਾ ਸੰਗਰੂਰ ਦੀ ਸੀਟ ਨੂੰ, ਕਿਹੜੀ ਪਾਰਟੀ ਜਾਂ ਉਮੀਦਵਾਰ ਜਿੱਤਦਾ ਨਜ਼ਰ ਆ ਰਿਹਾ ਇਸ ਵਾਰ?
ਦੇਖੋ ਜੀ, ਜਿਹੜਾ ਸੰਗਰੂਰ ਦੀ ਸੀਟ ਹੈ ਇਹ ਜਾਊਗੀ ਤਾਂ ਆਪ ਨੂੰ, ਪਰ ਅਸੀਂ ਵੋਟ ਬੀਜੇਪੀ ਨੂੰ ਪਾਵਾਂਗੇ। ਅਸੀਂ ਜਿਹੜੀ ਵੋਟ ਹੈ ਸਾਡੀ ਪਰਸਨਲ, ਉਹ ਬੀਜੇਪੀ ਨੂੰ ਜਾਏਗੀ।
ਜੀ ਜੀ।
ਬਸ ਇਹ ਸੁਣਨ ਚ ਆਇਆ ਹੈ ਵੀ ਜਿਹੜੀ ਸੀਟ ਹੈ ਇਹ ਇਹ ਆਪ ਨੂੰ ਜਾਊਗੀ।
ਨਹੀਂ, ਸੁਣਨ ਦੇ ਵਿੱਚ ਕਿਵੇਂ ਹੈਗਾ, ਵੋਟਾਂ ਤਾਂ ਲੋਕਾਂ ਨੇ ਪਾਉਣੀਆਂ ਨੇ ਜੀ।
ਅਸੀਂ ਲੋਕਾਂ ਦਾ ਵਿਚਾਰ ਲੈਣਾ ਨਾ, ਅਸੀਂ ਆਪਣੇ ਵਿਚਾਰ ਤਾਂ ਤੁਹਾਨੂੰ ਦੱਸਤੇ ਵੀ ਅਸੀਂ ਬੀਜੇਪੀ ਨੂੰ ਪਾਵਾਂਗੇ।
ਜੀ। ਤੇ ਜੇਕਰ ਅ, ਜਿਵੇਂ ਲੋਕਾਂ ਦੀ ਗੱਲ ਕਰੀਏ, that means Bhawanigarh ਦੇ ਲੋਕ ਖੁਸ਼ ਨੇ ਸਰਕਾਰ ਦੇ ਕੰਮਾਂ ਤੋਂ, ਦੋ ਸਾਲ ਦੇ ਜੋ ਸਰਕਾਰ ਨੇ ਕੰਮ।
ਸਰਕਾਰ ਨੇ ਕੋਈ ਕੰਮ ਨਹੀਂ ਕੀਤਾ। ਦੇਖੋ, ਜਿਹੜੀ ਐਮ ਐਲ ਏ ਦੀ ਪੋਜੀਸ਼ਨ ਹੈ ਉਹਦੇ ਵਿੱਚ ਅਸੀਂ ਇਹ ਸੋਚ ਸਕਦੇ ਹਾਂ ਵੀ ਸਾਡਾ ਬਿਜਲੀ ਦਾ ਬਿੱਲ ਫ੍ਰੀ ਹੋ ਗਿਆ, ਠੀਕ ਹੈ, ਸਾਡੇ ਕਿਸੇ ਮਹਿਕਮੇ 'ਚ ਪੈਸੇ ਨਹੀਂ ਲੱਗੇ। ਪਰ ਜਿਹੜੀ ਐਮ ਪੀ ਦੀ ਸੀਟ ਹੈ ਉਹਦੇ ਵਿੱਚ ਇਹਦਾ ਕੋਈ ਰੋਲ ਅਦਾ ਨਹੀਂ। ਉਹ ਅਸੀਂ ਮੋਦੀ ਨੂੰ ਹੀ ਪ੍ਰੈਫਰ ਕਰਾਂਗੇ, ਮੋਦੀ ਨੂੰ ਹੀ ਵੋਟ ਪਾਵਾਂਗੇ, ਉਸੇ ਨੂੰ ਚਾਹੁੰਦੇ ਹਾਂ ਅਸੀਂ ਵੀ ਜੇ ਉਹ ਆ ਜੇ।
ਅੱਛਾ, ਟੱਕਰ ਦੀ ਗੱਲ ਕਰਾਂ ਜੀ, ਸੰਗਰੂਰ ਤੋਂ ਕਿਹੜੇ ਦੋ ਕੈਂਡੀਡੇਟ ਟੱਕਰ ਰਹਿ ਸਕਦੀ ਹੈ?
ਕੈਂਡੀਡੇਟ ਦੀ ਟੱਕਰ ਤਾਂ ਕਾਂਗਰਸ ਤੇ ਝਾੜੂ ਵਾਲਿਆਂ 'ਚ ਹੈ ਜੀ। ਇਹਦੇ ਵਿੱਚ ਦੀ ਇਹ ਕੱਢ ਕੇ ਲੈ ਜੇ ਸੀਟ ਤਾਂ ਲੱਕ ਹੈ।
ਸਿਮਰਨਜੀਤ ਮਾਨ ਨੂੰ ਕਿਵੇਂ ਦੇਖ ਰਹੇ ਹੋ, ਤੁਹਾਡੇ ਸਿਟਿੰਗ ਐਮਪੀ ਨੂੰ?
ਨਹੀਂ ਨਹੀਂ ਨਹੀਂ, ਅਸੀਂ ਨੈਵਰ, ਬਿਲਕੁਲ ਜੀ, ਨਹੀਂ ਨਹੀਂ, ਬਿਲਕੁਲ।
ਭਾਜੀ, ਤੁਸੀਂ ਕੀ ਦੇਖ ਰਹੇ ਹੋਗੇ, ਕਿਵੇਂ ਲੱਗ ਰਿਹਾ ਤੁਹਾਨੂੰ?
ਆ ਬੀਜੇਪੀ ਨੂੰ ਹੀ ਪਾਵਾਂਗੇ ਜੀ ਵੋਟ ਤਾਂ।
ਬੀਜੇਪੀ ਨੂੰ ਕਹਿੰਦੇ ਵੋਟ ਪਾਉਣੇ ਆ ਤੇ ਅ, ਟੱਕਰ ਦੀ ਜਿਹੜੀ ਗੱਲ ਕਰ ਰਹੇ ਨੇ, ਉਹ ਕਹਿੰਦੇ ਨੇ ਵੀ ਝਾੜੂ ਵਾਲਿਆਂ ਦੀ ਤੇ ਕਾਂਗਰਸ ਵਾਲਿਆਂ ਦੀ ਟੱਕਰ ਹੋਏਗੀ, ਲੇਕਿਨ ਇਹ ਕਹਿੰਦੇ ਅਸੀਂ ਭਾਈ ਬੀਜੇਪੀ ਨੂੰ ਵੋਟ ਪਾਉਣਾ, ਕਿਉਂਕਿ ਜਿਹੜੇ ਬਿਜਲੀ ਦਾ ਮੁੱਦਾ ਮੇਨ ਮੁੱਦਾ ਕ੍ਰੀਏਟ ਕੀਤਾ ਜਾ ਰਿਹਾ ਸਰਕਾਰ ਵੱਲੋਂ, ਕਹਿੰਦੇ ਉਹਦਾ ਐਮਪੀ ਦੀ ਸੀਟ ਨਾਲ ਕੋਈ ਤਾਲੁਕਾਤ ਨਹੀਂ ਹੈਗਾ। ਕੁਝ ਹੋਰ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਇਸ ਵਾਰ ਅ, ਭਵਾਨੀਗੜ੍ਹ ਦੇ ਲੋਕ ਕੀ ਸੋਚਦੇ ਨੇਗੇ। ਅੰਕਲ, ਸਤਿ ਸ਼੍ਰੀ ਅਕਾਲ ਜੀ। ਅੰਕਲ ਜੀ, ਕਿਵੇਂ ਦੇਖ ਰਹੇ ਹੋਗੇ ਐਤਕੀ ਫਿਰ ਸੰਗਰੂਰ ਦੀ ਸੀਟ ਕੌਣ ਜਿੱਤਦਾ ਨਜ਼ਰ ਆ ਰਿਹਾ?
ਇਹ ਮੁੰਡਾ ਮੁਕਾਬਲਾ ਤਾਂ ਲਿਜਾਊਗੀ ਤਾਂ ਆਪ ਪਾਰਟੀ ਉਹ
ਜੀ। ਤੇ ਮੁਕਾਬਲਾ ਕਿਹਦੇ ਨਾਲ ਹੋਏਗਾ ਫਿਰ ਆਪ ਵਾਲਿਆਂ ਦਾ?
ਅਰਵਿੰਦ ਨਾਲ।
ਅਰਵਿੰਦ ਖੰਨੇ ਨਾਲ। ਸੁਖਪਾਲ ਸਿੰਘ ਖਹਿਰਾ ਰੇਸ ਤੋਂ ਬਾਹਰ ਨੇ?
ਰੇਸ ਤੋਂ ਬਾਹਰ, ਬਸ ਲੜੂਗਾ ਸਹੀ, ਤੀਜੇ ਨੰਬਰ ਤੇ ਆਊ।
ਤੀਜੇ ਨੰਬਰ ਤੇ ਆਊਗਾ। ਅੱਛਾ, ਸਰਕਾਰ ਦੇ ਜਿਹੜੇ ਕੰਮ ਨੇ ਦੋ ਸਾਲ ਦੇ, ਉਹਨਾਂ ਤੋਂ ਕਿੰਨੇ ਖੁਸ਼ ਨੇ ਲੋਕ ਭਵਾਨੀਗੜ੍ਹ ਦੇ?
ਕੁਛ ਖੁਸ਼ ਨੇ, ਕੁਛ ਰਿਸ਼ਵਤਖੋਰੀ ਵੱਧ ਗਈ ਤੇ ਖੁਸ਼ ਵੀ ਨੇ, ਨਾ ਖੁਸ਼ ਵੀ ਨੇ, ਦੋਵੇਂ ਮਿਕਸ ਨੇ।
ਮਾਨ ਸਾਹਿਬ ਕਹਿ ਰਹੇ ਨੇ ਵੀ ਅਸੀਂ ਪੰਜ ਦੇ ਵਿੱਚੋਂ ਚਾਰ ਗਰੰਟੀਆਂ ਪੂਰੀਆਂ ਕਰਤੀਆਂ ਨੇ, ਅਸੀਂ ਕੰਮਾਂ ਦੇ ਆਧਾਰ ਤੇ ਵੋਟਾਂ ਲਵਾਂਗੇ। ਲੋਕ ਫਿਰ ਵੋਟਾਂ ਉਹਨਾਂ ਦੇ ਕੰਮਾਂ ਨੂੰ ਪਾਉਣਗੇ?
ਕੰਮਾਂ ਨੂੰ ਬਸ ਜਿਹੜੀਆਂ ਸਬਸਿਡੀ ਨੇ ਉਹਦੇ ਸਿਰ ਤੇ ਵੋਟਾਂ ਲੈ ਜਾਂਦੇ ਨੇ, ਹੋਰ ਤਾਂ ਬੇਟਾ ਕੋਈ ਪੱਲਿਓਂ ਤਾਂ ਕੁਛ ਦਿੰਦੀ ਨਹੀਂ ਕੋਈ ਗੌਰਮੈਂਟ। ਜਿਹੜੀਆਂ ਇਹ ਫੈਸਿਲਿਟੀਆਂ ਇੰਨੀਆਂ ਇੰਨੀਆਂ ਦੇ ਰਹੇ ਨੇ, ਉਹਨਾਂ ਦਾ ਐਂਡ ਤਾਂ ਆਪਣਾ ਬਜਟ ਦਾ ਘਾਟੇ 'ਚ ਹੀ ਜਾ ਰਿਹਾ ਸਾਰਾ। ਉਹ ਲੋਨ ਲਈ ਜਾਂਦੇ ਨੇ, ਦੇਈ ਜਾਂਦੇ ਨੇ, ਲਈ ਜਾਂਦੇ ਨੇ, ਇਹਦਾ ਕੋਈ ਪਿਛੋਕੜ ਦਾ ਵਧੀਆ ਨਹੀਂ। ਹੁਣ ਮੈਂ ਦੁਕਾਨ ਕਰ ਰਿਹਾ, ਮੈਂ ਲੋਨ ਲੈ ਲੈ ਕੇ ਇਹਦੇ ਮਾਲ ਬਣਾਈ ਜਾਂਦਾ ਜਾਂ ਲੋਕਾਂ ਨੂੰ ਫੈਸਿਲਿਟੀਆਂ ਦੇਈ ਜਾਂਦਾ, ਬਰਾਬਰ ਰੇਟਾਂ 'ਤੇ ਦੇਈ ਜਾਂਦਾ, ਉਹਦੇ 'ਚ ਕੀ ਫਾਇਦਾ ਹੋਊ ਲੋਕਾਂ ਦਾ? ਮੇਰੀ ਦੁਕਾਨ ਖਤਮ ਹੋ ਜੂਗੀ। ਸਰਕਾਰ ਨੂੰ ਚਲਾਉਣ ਵਾਸਤੇ ਵੀ ਪੈਸੇ ਦੀ ਜ਼ਰੂਰਤ ਹੈ
ਜੀ।
ਲੋਕ ਸਮਝਦੇ ਨੇ ਨਾ ਸਾਰੀਆਂ ਗੱਲਾਂ ਨੂੰ, ਹੁਣ ਐਸੀ ਬਾਤ ਨਹੀਂ ਵੀ ਸਮਝਦੇ ਨਹੀਂ।
ਫਿਰ ਜਿਹੜੀ ਤੁਸੀਂ ਗੱਲਾਂ ਦੇ ਆਧਾਰ ਤੇ ਕਹਿ ਰਹੇ ਹੋ, ਲੱਗ ਰਿਹਾ ਵੀ ਫਿਰ ਵੀ ਝਾੜੂ ਵਾਲੇ ਕੱਢਣਗੇ ਸੀਟ ਇੱਥੋਂ?
ਬਸ ਹੋਰ ਲੋਕਾਂ ਕੋਲੇ ਹੱਲ ਨਹੀਂ, ਕੋਈ ਹੱਲ ਨਹੀਂ ਹੈ। ਜਾਂ ਜਨਤਾ ਵੋਟ ਤਾਂ ਪਾਉਂਦੀ ਹੋਈ ਹੈ ਨਾ ਲਾਲਚ ਨੂੰ।
ਜੀ।
ਹੁਣ ਸਾ- ਸਾਡੀ ਕਮਿਊਨਿਟੀ ਹੈ, ਕਦੇ ਕਿਸੇ ਗੌਰਮੈਂਟ ਨੇ ਪੰਜ ਰੁਪਈਏ ਨਹੀਂ ਦਿੱਤੇ ਸਹਾਇਤਾ ਦੇ। ਹੁਣ ਬਥੇਰੇ ਦੁਕਾਨਦਾਰ ਵੋਟਾਂ ਪਾਉਣਗੇ ਵੀ ਚਲੋ ਬਿਜਲੀ ਦੇ ਬਿੱਲ ਤਾਂ ਮਾਫ ਹੋਏ ਚਾਹੇ ਸਰਕਾਰ ਕੰਮ ਕਰਦੀ ਹੈ ਨਾ ਕਰਦੀ ਹੈ, ਕਹਿੰਦੇ ਨੇ ਬਿੱਲ ਤਾਂ ਮਾਫ ਹੋ ਗਿਆ, ਬਾਂਧਦੇ ਨੇ ਵੋਟਾਂ ਬੇਟਾ।
ਜੀ, ਸੋ ਕਹਿ ਰਹੇ ਨੇ ਵੀ ਬਿੱਲ ਦਾ ਜਿਹੜਾ ਮੁੱਦਾ ਗਾ, ਮੁੱਦਾ ਇਹਦੇ ਉੱਪਰ ਲੋਕ ਵੋਟਾਂ ਪਾਉਣਗੇ, ਪਰ ਦੂਸਰੇ ਪਾਸੇ ਇੱਕ ਸਵਾਲੀਆ ਨਿਸ਼ਾਨ ਵੀ ਆ ਸਰਕਾਰ ਦੇ ਉੱਪਰ ਵੀ ਇਹ ਜਿਹੜੀਆਂ ਸਬਸਿਡੀਆਂ ਦੇ ਆਧਾਰ ਤੇ ਵੋਟਾਂ ਤਾਂ ਲੈਣਗੇ, ਲੇਕਿਨ ਕਰਜ਼ੇ ਦੀ ਗੱਲ ਵੀ ਕਰਦੇ ਨਜ਼ਰ ਆਏ ਨੇ ਵੀ ਕਰਜ਼ਾ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ। ਆਪਾਂ ਕੁਝ ਹੋਰ ਦੁਕਾਨਦਾਰਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਆਖਰ ਸੀਟ ਕੌਣ ਜਿੱਤਦਾ ਨਜ਼ਰ ਆ ਰਿਹਾ। ਬਾਈ ਜੀ ਸਤਿ ਸ਼੍ਰੀ ਅਕਾਲ। ਭਾਜੀ, ਕੀ ਲੱਗ ਰਿਹਾ ਸੰਗਰੂਰ ਸੀਟ ਕੌਣ ਜਿੱਤੂ ਇਸ ਵਾਰ ਪਾਰਟੀ?
ਬਾਈ ਮੁਸ਼ਕਲ ਆ ਸੰਗਰੂਰ ਦਾ ਤਾਂ ਪਤਾ ਨਹੀਂ ਲੱਗ ਰਿਹਾ ਕੁਛ, ਉਲਝਿਆ ਪਿਆ ਕੰਮ।
ਜ਼ਿਆਦਾ ਉਲਝਿਆ ਕੰਮ। ਅੱਛਾ ਜੀ, ਟੱਕਰ ਦੀ ਮੈਂ ਗੱਲ ਕਰਾਂ, ਟੱਕਰ ਕਿਹਦੇ ਕਿਹਦੇ ਵਿੱਚ ਲੱਗ ਰਿਹਾ, ਕਿਹੜੇ ਪਾਰਟੀ ਟੱਕਰ ਰਹਿਣ ਵਾਲੀ ਆ?
ਹਾਂ ਬਾਈ ਮੈਂ ਨਾ ਜਾਣਾ ਜ਼ਰੂਰੀ ਹੈ ਮਾੜਾ ਜਿਹਾ।
ਓਕੇ, ਚਲੋ ਬਾਈ ਜੀ ਕੁਝ ਸਾਇਲੈਂਟ ਰਹਿਣ ਦੀ ਕੋਸ਼ਿਸ਼ ਨੇ। ਇੱਧਰ ਬਾਈ ਨਾਲ, ਦੁਕਾਨਦਾਰ ਨਾਲ ਗੱਲ ਕਰਾਂਗੇ। ਭਾਜੀ, ਕਿਵੇਂ ਲੱਗ ਰਿਹਾ ਵੀ ਸੰਗਰੂਰ ਦੇ ਵਿੱਚ ਕਿਹੜੀ ਪਾਰਟੀ ਜਿੱਤਦੀ ਨਜ਼ਰ ਆ ਰਹੀ ਹੈ?
ਕਾਂਗਰਸ ਦਾ ਜ਼ਿਆਦਾ ਦੌਰ ਹੈ ਜੀ।
ਸੁਖਪਾਲ ਸਿੰਘ ਖਹਿਰਾ।
ਹਾਂਜੀ ਹਾਂਜੀ।
ਮਾਨ ਸਰਕਾਰ ਨੂੰ ਦੇਖੀਏ, ਦੋ ਸਾਲ ਦੇ ਕੰਮਾਂ ਨੂੰ ਕਿਵੇਂ ਦੇਖ ਰਹੇ ਹੋਗੇ?
ਕੰਮ ਤਾਂ ਵੀਰੇ ਹੋਏ ਨਹੀਂ ਕੋਈ, ਭਵਾਨੀਗੜ੍ਹ 'ਚ ਵੀ ਕੋਈ ਕੰਮ ਉਹਨਾਂ ਨੇ ਕਰਵਾਇਆ ਨਹੀਂ ਹੈਗਾ। ਸਾਰੀਆਂ ਗਲੀਆਂ ਆਪਣੀਆਂ ਉੱਦਾਂ ਹੀ ਪਾਣੀ ਆ ਰਿਹਾ ਹੈ ਲਗਾਤਾਰ, ਮੀਂਹ ਪੈਂਦਾ, ਗਲੀਆਂ ਭਰ ਜਾਂਦੀਆਂ ਨੇ, ਬੱਚੇ ਬਹੁਤ ਔਖੇ ਹੁੰਦੇ ਨੇ ਆਪਣੇ। ਕੁਛ ਵੀ ਨਹੀਂ ਕੀਤਾ ਆਪਣੇ ਜਿਹੜੇ ਮੈਡਮ ਨੇ, ਕੀ ਜਿਹੜੇ ਜਿੱਤੇ ਨੇ ਆਪਣੇ ਉਹਨਾਂ ਨੇ ਕੁਛ ਨਹੀਂ ਕੀਤਾ ਹੁਣ ਤੱਕ ਭਵਾਨੀਗੜ੍ਹ ਦਾ ਜੀ, ਦੋ ਸਾਲ ਹੋ ਗਏ ਦੇਖਦਿਆਂ ਨੂੰ ਜੀ।
ਨਰਿੰਦਰ ਕੌਰ ਭਰਾ ਜੀ, ਪਰ ਦੂਸਰੇ ਪਾਸੇ Aam Aadmi Party ਵਾਲੇ ਸੁਖਪਾਲ ਸਿੰਘ ਖਹਿਰਾ ਤੇ ਇਹ ਕਹਿ ਰਹੇ ਨੇ ਵੀ ਭਾਈ ਇਹ ਤਾਂ ਪੈਰਾਸ਼ੂਟ ਨਾਲ ਉਤਾਰਿਆ ਹੈਗਾ, ਵਿਰੋਧੀ ਇਹ ਗੱਲ ਕਰ ਰਹੇ ਨੇ, ਖਾਸ ਤੌਰ ਤੇ Bhagwant Maan ਜੀ ਟਾਰਗੇਟ ਕਰ ਰਹੇ ਨੇ। ਕੀ ਫਿਰ ਵੀ ਲੋਕ ਵੋਟਾਂ ਪਾਉਣਗੇ ਸੁਖ ਖਹਿਰੇ ਨੂੰ?
ਨਹੀਂ, ਇਸ ਵਾਰ ਨਹੀਂ ਜੀ।
Bhagwant Maan ਨੂੰ ਜਾਂ ਖ- ਖਹਿਰੇ ਨੂੰ?
ਖਹਿਰੇ ਨੂੰ ਪੈਣੀਆਂ ਵੋਟਾਂ ਜੀ, Bhagwant Maan ਨੂੰ ਨਹੀਂ ਪੈਂਦੀ।
ਕਹਿੰਦੇ ਝਾੜੂ ਵਾਲੇ ਨੂੰ ਵੋਟ ਨਹੀਂ ਪੈਣੀ। ਸੁਖਪਾਲ ਸਿੰਘ ਖਹਿਰਾ ਦੇ ਉੱਪਰ ਚਾਹੇ ਬਲੇਮ ਇਹ ਲਗਾ ਰਹੇ ਨੇ ਅਹ ਵੀ ਭਾਈ ਇਹਨਾਂ ਨੂੰ ਪੈਰਾਸ਼ੂਟ ਰਾਹੀਂ ਉਤਾਰਿਆ ਹੈਗਾ, ਲੋਕਲ ਲੀਡਰਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ, ਅ, ਲੇਕਿਨ ਕਹਿ ਰਹੇ ਨੇ ਵੀ ਖਹਿਰਾ ਜਿੱਦਾਂ ਨਜ਼ਰ। ਬਾਈ ਨਾਲ ਗੱਲ ਕਰਾਂਗੇ। ਬਾਈ ਜੀ, ਕੀ ਦੇਖ ਰਹੇ ਹੋ ਅ, ਸੰਗਰੂਰ ਦੇ ਉੱਪਰ ਕਿਹੜੀ ਪਾਰਟੀ ਜਾਂ ਉਮੀਦਵਾਰ ਜਿੱਤ ਸਕਦਾ ਇਸ ਵਾਰ?
ਬਾਈ ਕੁਝ ਨਹੀਂ ਪਤਾ ਲੱਗ ਰਿਹਾ ਯਾਰ, ਮੇਰੇ ਹਿਸਾਬ ਨਾਲ ਤਾਂ ਮੈਨੂੰ ਤਾਂ ਕੁਝ ਪਤਾ ਨਹੀਂ ਲੱਗ ਰਿਹਾ ਹੈਗਾ।
ਤੁਹਾਨੂੰ ਕੁਝ ਨਹੀਂ ਪਤਾ ਲੱਗ ਰਿਹਾ, ਪਰ ਤੁਸੀਂ ਨੌਜਵਾਨ ਹੋ, ਨੌਜਵਾਨਾਂ ਦੇ ਮੁੱਦੇ ਕੀ ਰਹਿਣ ਵਾਲੇ ਨੇ ਇਸ ਵਾਰ?
ਮੁੱਦੇ ਤਾਂ ਬਈ ਐਂ ਆ ਵੀ ਪੜ੍ਹਾਈ ਵਗੈਰਾ ਜਵਾਕਾਂ ਦੇ ਵਧੀਆ ਹੋ ਜੇ ਤਰੀਕੇ ਨਾਲ ਤੇ ਹਸਪਤਾਲ ਸਹੀ ਹੋ ਜਾਣ, ਬਾਕੀ ਜਿਹੜੀ ਨਿੱਕੇ ਮੋਟੀਆਂ ਆਪਣੀਆਂ ਹੁੰਦੀਆਂ ਨੇ।
ਪਰ ਇਹ ਜਿਹੜੇ ਤੁਸੀਂ ਪੜ੍ਹਾਈ ਦੀ ਗੱਲ ਕੀਤੀ ਆ, ਉਹ ਕਹਿੰਦੇ ਅਸੀਂ ਸਕੂਲ ਆਫ ਐਮੀਨੈਂਸ ਖੋਲ੍ਹਤੇ ਨੇ ਅ, ਤੇ ਨੌਕਰੀ ਦੀ ਵੀ ਗੱਲ ਕਰਦੇ ਨੇ ਮਾਨ ਸਰਕਾਰ, ਫਿਰ ਉਹਨਾਂ ਦੋ ਸਾਲਾਂ ਨੂੰ ਕਿਵੇਂ ਦੇਖ ਰਹੇ ਹੋ?
ਸਮਝ ਤੋਂ ਬਾਹਰ ਆ ਬਈ।
ਸਮਝ। ਅੱਛਾ, ਇਹ ਦੱਸ ਦੇ ਕਿ ਜਾਂਦੇ ਜਾਂਦੇ ਵੀ ਟੱਕਰ ਕਿਹਦੀ ਰਹਿਣ ਵਾਲੀ ਆ ਆਪਸ ਚ, ਕਿਹੜੀਆਂ ਦੋ ਪਾਰਟੀਆਂ ਦੀ?
ਬਈ ਇਸ ਵਾਰ ਤਾਂ ਯਾਰ ਇੰਟਰਸਟ ਜਿਹਾ ਲਿਆ ਨਹੀਂ ਹੈਗਾ ਬਾਲਾ, ਪਿਛਲੀ ਵਾਰ ਐਮਐਲਏ ਦੀ ਵੋਟਾਂ 'ਚ ਤਾਂ ਇੰਟਰਸਟ ਲਿਆ ਸੀਗਾ, ਐਤਕੀ ਤਾਂ ਕੰਮ ਤੱਕ ਮਤਲਬ ਆਪਣੇ ਬਸ।
ਨਹੀਂ, ਇਸ ਵਾਰ ਫਿਰ ਜੇ ਐਮਐਲਏ ਦੇ ਅ, ਉਦੋਂ ਵੀ ਜਿੱਤਿਆ ਹੋ ਕਿਸੇ ਨੂੰ, ਹੁਣ ਫਿਰ ਉਸ ਪਾਰਟੀ ਨਾਲ ਜਾਓਗੇ?
ਨੋਟਾ ਵੱਲ ਜਾਵਾਂਗੇ ਵੀਰੇ ਐਤਕੀ ਤਾਂ।
ਇਸ ਵਾਰ ਕਹਿੰਦੇ ਨੋਟਾ ਵੱਲ। ਨਿਰਾਸ਼ ਨਿਰਾਸ਼ ਵੋਟਰ ਨੇ ਜਿਹੜੇ ਨੋਟਾ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ, ਕਹਿੰਦੇ ਭਾਈ ਇਸ ਵਾਰ ਤਾਂ ਨੋਟਾ ਵੱਲ ਜਾਵਾਂਗੇ, ਆਪਾਂ ਨੋਟਾ ਨੂੰ ਵੋਟ ਪਾਵਾਂਗੇ। ਇੱਧਰ ਬਾਈ ਨਾਲ ਗੱਲ ਕਰਾਂਗੇ ਤੇ ਜਾਣਾਂਗੇ ਵਿਚਾਰ ਇਹਨਾਂ ਦੇ। ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਕਿਵੇਂ ਲੱਗ ਰਿਹਾ ਸੰਗਰੂਰ ਸੀਟ, ਕਿਹੜੀ ਪਾਰਟੀ ਜਿਹਦੀ ਨਜ਼ਰ ਆ ਰਹੀ ਹੈ?
ਸੰਗਰੂਰ ਸੀਟ ਵੀਰ ਜੀ ਹਜੇ ਤਾਂ ਸਾਰੀ ਡਾਮਾਡੋਲ ਆ, ਠੀਕ ਹੈ। ਬਾਕੀ ਉਮੀਦ ਹੈ ਵੀ ਜਿਹੜੀ ਪਾਰਟੀ ਪਹਿਲਾਂ ਚੱਲ ਰਹੀ ਆ ਉਹਦੀ ਆਉਣ ਦੇ ਸਾਰ ਨੇ।
ਪਹਿਲਾਂ ਮਤਲਬ ਕਿ ਪਹਿਲਾਂ ਐਮਪੀ ਦੀ ਗੱਲ ਕਰੀਏ ਤਾਂ ਸਿਮਰਨਜੀਤ ਮਾਨ ਨੇ, ਰੂਲਿੰਗ ਪਾਰਟੀ ਪੰਜਾਬ ਦੀ ਗੱਲ ਕਰੀਏ ਤਾਂ ਝਾੜੂ ਵਾਲੇ ਨੇ, ਫਿਰ ਕੌਣ ਜਿੱਤਦਾ ਨਜ਼ਰ ਆ ਰਿਹਾ?
ਹਜੇ ਤਾਂ ਸਰਕਾਰ ਸਾਰੀ Aam Aadmi Party ਦੀ ਚੱਲ ਰਹੀ ਹੈ, ਅੱਗੇ ਵੀ ਉਹਦੀ ਉਮੀਦ ਹੈ
ਝਾੜੂ ਵਾਲਾ ਜਿੱਤੇਗਾ।
ਝਾੜੂ ਆਉਣ ਦੀ ਹੀ ਉਮੀਦ ਹੈ ਵੀਰ ਜੀ, ਕਿਉਂਕਿ ਮੌਜੂਦਾ ਸਰਕਾਰ ਹੈ, ਮੌਜੂਦਾ ਸਰਕਾਰ ਦੇ ਕੰਮ ਹੋਏ ਹੁੰਦੇ ਹਨ, ਠੀਕ ਹੈ। ਟਾਈਮ ਤਾਂ ਹਰੇਕ ਨੂੰ ਮਿਲਦਾ, ਕਿਸੇ ਨੂੰ ਪੰਦਰਾਂ ਸਾਲ, ਕਿਸੇ ਨੂੰ ਵੀਹ ਸਾਲ, ਪਰ ਹਜੇ ਇਹਨਾਂ ਦੇ ਤਾਂ ਪੰਜ ਸਾਲ ਵੀ ਪੂਰੇ ਨਹੀਂ ਹੋਏ।
ਤੇ ਦੋ ਸਾਲ ਦੇ ਕਾਰਜਕਾਲ ਦੇ ਦੌਰਾਨ ਇਹ ਕਹਿ ਰਹੇ ਨੇ Bhagwant Maan ਜੀ ਵੀ ਅਸੀਂ ਦੋ ਸਾਲਾਂ ਦੇ ਕੰਮਾਂ ਦੇ ਆਧਾਰ ਤੇ ਵੋਟਾਂ ਮੰਗਾਂਗੇ। ਕੀ ਦੋ ਸਾਲਾਂ ਦੇ ਕੰਮਾਂ ਤੋਂ ਭਵਾਨੀਗੜ੍ਹ ਦੀ ਜਨਤਾ ਖੁਸ਼ ਹੈ?
ਮੇ ਵੀ ਖੁਸ਼ ਨੇ।
ਤੁਸੀਂ ਵੀ ਭਵਾਨੀਗੜ੍ਹ ਦੇ ਵਿੱਚ ਆਉਂਦੇ, ਤੁਸੀਂ ਖੁਸ਼ ਹੋ ਕੰਮਾਂ ਤੋਂ?
ਮੈਂ ਖੁਸ਼ ਹਾਂ ਜੀ।
ਸੋ ਕਹਿ ਰਹੇ ਨੇ ਵੀ ਅਸੀਂ ਖੁਸ਼ ਆਂਗੇ ਤੇ ਜਿਹੜੀਆਂ ਵੋਟਾਂ ਨੇਗੀਆਂ ਉਹ ਝਾੜੂ ਨੂੰ ਪੈਣਗੇ। ਝਾੜੂ, ਹਾਂ, ਇੱਧਰ ਮਾਤਾ ਜੀ ਬੈਠੇ ਨੇ। ਹਾਂ, ਮਾਤਾ ਜੀ ਪਹਿਲਾਂ ਦੱਸ ਕੇ ਆਏ ਤੇ ਕਹਿੰਦੇ ਅਸੀਂ ਤਾਂ ਬਈ ਝਾੜੂ ਨੂੰ ਪਾਵਾਂਗੇ, ਅਸੀਂ ਤਾਂ ਕੱਟੜ ਸਮਰਥਕ ਆਂਗੇ। ਅੱਛਾ, ਹੋਣਾ ਵੀ ਚਾਹੀਦਾ ਬਿਲਕੁਲ, ਜੇਕਰ ਤੁਹਾਡੇ ਕੰਮ ਹੋ ਰਹੇ ਨੇ ਤਾਂ ਕੰਮ ਉਹਨਾਂ ਨੂੰ ਵੋਟਾਂ ਪਾ ਦੇਣੇ ਚਾਹੀਦੇ ਨੇਗੀਆਂ। ਸੋ ਕੁਝ ਹੋਰ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਕਿਹੜੇ ਉਮੀਦਵਾਰ ਹੋਣਗੇ, ਕਿਹੜੇ ਮੁੱਦੇ ਰਹਿਣ ਵਾਲੇ ਨੇ ਸੰਗਰੂਰ ਦੇ, ਕਿਹੜੇ ਮੁੱਦਿਆਂ ਦੇ ਆਧਾਰ ਤੇ ਵੋਟਾਂ ਪੈਣਗੀਆਂ, ਆਪਾਂ ਗੱਲ ਕਰਾਂਗੇ ਇੱਧਰ ਦੁਕਾਨਦਾਰਾਂ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ। ਭਾਜੀ, ਕਿਵੇਂ ਦੇਖ ਰਹੇ ਹੋ ਸੰਗਰੂਰ ਦੀ ਸੀਟ ਨੂੰ, ਕਿਹੜੀ ਪਾਰਟੀ ਹੈ ਤੇ ਕਿਹੜਾ ਉਮੀਦਵਾਰ ਜਿਹਦਾ ਨਜ਼ਰ ਆ ਰਿਹਾ ਇਸ ਵਾਰ?
ਆਪਾਂ ਨੂੰ ਤਾਂ ਨੌਲੇਜ ਨਹੀਂ ਹੈ ਜੀ, ਸਵੇਰੇ ਅਫਸਰ ਦੁਕਾਨ ਕਨੀ ਧਿਆਨ ਹੈ ਜੀ ਆਪਣਾ।
ਨਹੀਂ ਚਲੋ ਵੋਟ ਤਾਂ ਪਾਉਂਗੇ ਨਾ?
ਨਹੀਂ ਪਾਈ ਨਹੀਂ ਜੀ ਕਦੇ।
ਵੋਟ ਪਾਈ ਨਹੀਂ ਕਦੇ। ਭਾਜੀ ਤੁਸੀਂ ਕਿਵੇਂ ਦੇਖ ਰਹੇ ਹੋਗੇ?
ਕੁਛ ਨਹੀਂ ਕਹਿ ਸਕਦੇ ਜੀ, ਸਾਰਾ ਮੁਕਾਬਲਾ ਸਾਰਿਆਂ ਦੇ ਵਿੱਚ, ਠੀਕ ਹੈ ਨਾ। ਇਹਦੇ ਬਾਰੇ ਹੁਣ ਕੁਛ ਹੁਣ ਪਹਿਲਾਂ ਕੋਈ ਕਮੈਂਟ ਨਹੀਂ ਕਰ ਸਕਦੇ ਵੀ ਕੌਣ ਕਿਹੜੀ ਪਾਰਟੀ ਹੈ, ਪਰ ਲੋਕ ਬਹੁਤ ਸਮਝਦਾਰ ਨੇ, ਠੀਕ ਹੈ ਨਾ। ਉਹ ਗੱਲ ਨਹੀਂ ਹੈਗੀ ਅੱਗੇ ਵਾਲਾ ਕੰਮ, ਲੋਕ ਦੇਖ ਕੇ ਵੋਟ ਪਾਉਣਗੇ।
ਸਾਇਲੈਂਟ ਵੋਟ ਦੀ ਗੱਲ ਕਰ ਰਹੇ ਹੋਗੇ?
ਸਭ ਵੋਟ ਸਾਇਲੈਂਟ, ਖੁੱਲ੍ਹ ਕੇ ਲੋਕ ਬਹੁਤ ਘੱਟ ਸਾਹਮਣੇ ਆਉਣਗੇ, ਸਾਇਲੈਂਟ ਵੋਟ ਪਊਗੀ।
ਜੇ ਚਲੋ ਮੈਂ ਮੁੱਦਿਆਂ ਦੀ ਗੱਲ ਕਰਾਂ, ਭਵਾਨੀਗੜ੍ਹ ਦੇ ਕਿਹੜੇ ਮੁੱਦੇ ਨੇ ਜਿਨ੍ਹਾਂ ਦੇ ਆਧਾਰ ਤੇ ਲੋਕ ਵੋਟਾਂ ਪਾਉਣਗੇ?
ਭਵਾਨੀਗੜ੍ਹ ਦੇ ਬਹੁਤ ਮੁੱਦੇ ਨੇ, ਭਵਾਨੀਗੜ੍ਹ ਦਾ ਬਹੁਤ ਕੰਮ ਕਰਨ ਨੇ ਜਿਹੜੇ ਭਵਾਨੀਗੜ੍ਹ ਦੇ ਵਿੱਚ ਜਿਹੜੇ ਪਏ ਨੇ, ਜਿਹੜੇ ਪੈਂਡਿੰਗ ਪਏ ਨੇ ਬਹੁਤ ਜ਼ਿਆਦਾ।
ਦੋ ਸਾਲ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ ਸਰਕਾਰ ਦੇ? ਕਿਉਂਕਿ ਉਹ ਕਹਿੰਦੇ ਅਸੀਂ ਪੰਜ ਚੋਂ ਚਾਰ ਗਰੰਟੀਆਂ ਪੂਰੀਆਂ ਕਰਤੀਆਂ ਨੇ, ਉਹਨਾਂ ਦੇ ਆਧਾਰ ਤੇ ਅਸੀਂ ਵੋਟਾਂ ਮੰਗਾਂਗੇ।
ਕੁਛ ਨਹੀਂ ਪੂਰਾ ਹੋਇਆ ਜੀ, ਠੀਕ ਹੈ। ਜੇ ਗਏ ਆਪਾਂ ਕੁਛ ਵੀ ਕੁਛ ਵੀ ਨਹੀਂ ਪੂਰਾ ਹੋਇਆ, ਭਵਾਨੀਗੜ੍ਹ ਦੀ ਜ਼ੀਰੋ ਡਿਵੈਲਪਮੈਂਟ ਆ।
ਫਿਰ ਲੋਕ ਝਾੜੂ ਨੂੰ ਵੋਟਾਂ ਪਾਉਣਗੇ ਭਵਾਨੀਗੜ੍ਹ ਦੇ ਇਸ ਵਾਰ?
ਦੇਖੋ, ਇਹ ਤਾਂ ਲੋਕਾਂ ਲੋਕ ਦੇਖਣਗੇ ਕੀ ਹੈ ਉਹਨਾਂ ਦਾ।
ਬਾਈ ਕਹਿੰਦੇ ਇਹ ਤਾਂ ਵੋਟ ਸਾਇਲੈਂਟ ਰਹੂਗੀ, ਲੇਕਿਨ ਦੂਸਰੇ ਪਾਸੇ ਡਿਵੈਲਪਮੈਂਟ ਦੀ ਗੱਲ ਕੀਤੀ, ਉਹ ਕਹਿੰਦੇ ਦੋ ਸਾਲ ਦੇ ਵਿੱਚ ਡਿਵੈਲਪਮੈਂਟ ਨਹੀਂ ਹੋਈ ਹੈਗੀ। ਸੋ ਆਪਾਂ ਕੁਝ ਹੋਰ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਭਵਾਨੀਗੜ੍ਹ ਦੇ ਲੋਕ ਕੀ ਸੋਚਦੇ ਨੇ, ਕਿਹੜੀ ਪਾਰਟੀ ਜਿੱਤੂਗੀ।